ਐਕਟਰ ਤੋਂ ਰਾਈਟਰ, ਰਾਈਟਰ ਤੋਂ ਡਾਇਰੈਕਟਰ, ਇਹ ਸਾਰਾ ਕੁਝ ਉੱਥੇ ਮੈਂ ਹਾਸਲ ਕਰ ਲਿਆ।
ਜਿਵੇਂ ਤੁਸੀਂ ਦੱਸਦੇ ਆ ਕਿ ਯੋਗਰਾਜ ਜੀ ਨਾਲ ਵੀ ਤੁਸੀਂ ਕੰਮ ਕੀਤਾ ਹੈ, ਐਵੇਂ ਦੇ ਹੋਰ ਐਕਟਰਸ ਕਿੰਨੇ ਨੇ ਜਿਨ੍ਹਾਂ ਨਾਲ ਤੁਸੀਂ ਹੁਣ ਤੱਕ ਕੰਮ ਕਰ ਚੁੱਕੇ ਹੋ?
ਹਾਂਜੀ, ਹੋਰ ਬਹੁਤ ਸਾਰੇ ਆ, ਜਿਵੇਂ ਦਾਰਾ ਸਿੰਘ ਜੀ ਸੀਗੇ, ਹੈ ਜੀ, ਅਤੇ ਜਿਨ੍ਹਾਂ ਵਿੱਚ ਸੁਰਿੰਦਰ ਸ਼ੇਰਾ ਵੀ ਸੀਗੇ ਅਤੇ ਸੁਰਿੰਦਰ ਸ਼ਰਮਾ ਜੀ ਵੀ ਸੀਗੇ, ਸਰਦਾਰ ਸੋਹੀ ਨਾਲ ਕੰਮ ਕੀਤਾ, ਨੀਲਮ ਰਿਸ਼ੀ ਜੀ ਦੀਵਾ ਬਲੇ ਸਾਰੀ ਰਾਤ ਦੇ ਵਿੱਚ ਸੀਗੇ, ਹਾਂਜੀ, ਇਹ ਸਾਰੇ ਸ਼੍ਰੀ ਹਰਪਾਲ ਟਿਵਾਣਾ ਜੀ, ਇਹ ਸਾਰੇ ਸੀਗੇ ਨਾ ਜੀ।
ਜੀ। ਜੀ। ਜੀ। ਜੀ। ਜੀ।
ਇਹ ਚੰਗੀ ਫਿਲਮ ਆ, ਚੰਗਾ ਸੀਰੀਅਲ ਆ, ਚੰਗਾ ਨਾਟਕ ਆ, ਉਹਨੂੰ ਹੱਲਾਸ਼ੇਰੀ ਦਿਓ। ਜਿਹੜਾ ਕੋਈ ਗੰਦਮੰਦ ਫੈਲਾਉਂਦਾ ਉਹਨੂੰ ਤੁਸੀਂ ਨਾ ਅਪਣਾਓ। ਧੱਕਾ ਕਲੋਨੀ ਵੀ ਵੱਜਦੀ ਹੈ, ਕਈ ਲੋਕ ਕਹਿੰਦੇ ਆ ਧੱਕਾ, ਮੈਂ ਉਸ ਵੇਲੇ ਵੀ ਕਿਹਾ ਸੀ ਧੱਕਾ ਨਹੀਂ, ਆਪਣਾ ਆਪਣਾ ਹੱਕ ਬਣਦਾ ਵੀ ਸਾਨੂੰ ਜਗ੍ਹਾ ਜਿਹੜੀ ਮਿਲੀ ਹੈ ਅਤੇ ਉਹਦੇ ਵਿੱਚ ਰਹੇ ਸੀਗੇ।
ਜੀ।
ਅਸੀਂ ਜਿਹੜੇ ਲੋੜਵੰਦਾਂ ਨੂੰ ਵਸਾਉਂਦੇ ਸੀਗੇ, ਉਹ ਆ ਕੇ ਇਹੋ ਜਿਹਾ ਕੰਮ ਕਰਨ ਲੱਗ ਗਏ ਵੀ ਲੋਕਾਂ ਨੂੰ ਵੇਚਣ ਲੱਗ ਪਏ ਜਗ੍ਹਾ, ਨਾਪ ਨਾਪ ਕੇ ਜੇ ਇੰਨੀ ਇੰਨੀ ਜਗ੍ਹਾ ਵੇਚਣ ਲੱਗ ਪਏ, ਪੈਸੇ ਕਮਾਉਣ ਲੱਗ ਪਏ।
ਜੀ।
ਉਹਨਾਂ ਨਾਲ ਸਾਡਾ ਕਲੇਸ਼ ਆ ਗਿਆ।
ਜੀ।
ਫਿਰ ਅਸੀਂ ਕਿਹਾ ਵੀ ਇਹ ਠੀਕ ਨਹੀਂ ਹੈ, ਇਹ ਜਗ੍ਹਾ ਜਿਹੜੀ ਹੈ ਨਾ ਹੁਣ ਪਹਿਲੇ ਵਾਲੀ ਗੱਲ ਨਹੀਂ ਰਹੀ ਹੈ, ਜਿੰਨਾ ਕੁ ਅਸੀਂ ਕਰਨਾ ਸੀ ਕਰਤਾ, ਬਾਕੀ ਅੱਗੇ ਹੁਣ ਉਹਨਾਂ 'ਤੇ ਛੱਡਤਾ ਵੀ ਯਾਰ ਕਮੇਟੀਆਂ ਬਣਾਓ, ਇਕੱਠੇ ਹੋਵੋ, ਇਹੋ ਜਿਹਾ ਗੱਲ ਕਰੋ।
ਜੀ।
ਜਿਹੜਾ ਕਿ ਮੈਂ ਪੰਜਾਬ ਤੋਂ ਨਾ ਇੱਕ ਸੋਸ਼ਲ ਵਰਕਰ ਦੇ ਤੌਰ 'ਤੇ ਜਾਂ ਇੱਕ ਵੱਡਾ ਨੌਜਵਾਨ ਸਭਾਵਾਂ ਪਿੰਡਾਂ 'ਚ ਬਣਾ ਬਣਾ ਕੇ ਜਾਂ ਲੋਕਾਂ ਦੀ ਜਿੰਨੀ ਵੱਧ ਤੋਂ ਵੱਧ ਸੇਵਾ, ਜਾਗਰਤੀ ਵਾਲੀ ਸੇਵਾ, ਨੌਜਵਾਨ ਭਾਰਤ ਸਭਾ ਉਸਾਰਨੀ, ਅਤੇ ਇਹੋ ਜਿਹਾ ਕੰਮ ਕਰਦਾ ਮੈਂ ਰਿਹਾ ਸੀ ਇੱਥੇ ਪੰਜਾਬ ਦੇ ਵਿੱਚ।
ਜੀ। ਇਕਬਾਲ ਗੱਜਣ, ਇਕਬਾਲ ਪਿੱਛੇ ਗੱਜਣ ਲੱਗਣ ਪਿੱਛੇ ਕੀ ਵਜ੍ਹਾ ਜੀ?
ਹਾਂ, ਇਹ ਵੀ ਇਸ ਤਰ੍ਹਾਂ ਸੀ ਕਿ ਮੇਰਾ ਨਾਂ ਇਕਬਾਲ ਸਿੰਘ ਹੈ, ਕਹਿੰਦੇ ਗੱਜਦਾ ਸੀ ਨਾ ਤੂੰ, ਅਤੇ ਉਹ ਕਹਿੰਦੇ ਗੱਜਣ, ਮੈਨੂੰ ਗੱਜਣ ਹੀ ਕਹਿਣ ਲੱਗ ਪਏ।
ਜੀ।
ਉਸ ਤੋਂ ਬਾਅਦ ਨਾਂ ਮੇਰਾ ਧਰਿਆ ਗਿਆ। ਹਾਂ, ਉਹ ਤਾਂ ਫਿਰ ਵੱਖ ਵੱਖ ਨਾਂ ਹੁੰਦੇ ਆ ਜੀ। ਜਿੱਦਾਂ ਮੈਂ ਪਗੜੀ ਸੰਭਾਲ ਜੱਟਾ ਦੇ ਵਿੱਚ ਮੇਰਾ ਨਾਂ ਗੁਰਦੀਪ ਸੀਗਾ, ਗੁਰਦੀਪ ਸਿੰਘ। ਜਿਵੇਂ ਸਭ ਤੋਂ ਪਹਿਲਾਂ ਮੈਨੂੰ ਜਾਂਦੇ ਹੀ ਟੀ ਸੀਰੀਜ਼ ਦੀ ਫਿਲਮ ਲਾਲ ਦੁਪੱਟਾ ਮਲਮਲ ਦਾ ਮਿਲ ਗਈ ਸੀਗੀ ਸੀ।
ਜੀ।
200 ਬੰਦਾ ਸੀਗਾ ਜਿਹੜਾ ਕਲਾਕਾਰ ਆਇਆ ਸੀ ਪੰਜਾਬ ਦਾ, ਉਹਨਾਂ 'ਚ ਦੋ ਕਲਾਕਾਰਾਂ ਦੇ ਵਿੱਚ ਮੈਂ ਇੱਕ ਸੀਗਾ। ਮੈਨੂੰ ਬੜਾ ਇਸ ਚੀਜ਼ ਦਾ ਮਾਣ ਮਹਿਸੂਸ ਹੋਇਆ। ਮੈਂ ਉਸ ਵੇਲੇ ਡਾਇਰੈਕਟਰ ਦੇ ਨਾਲ ਬਕਾਇਦਾ ਉਹਦਾ ਅਸਿਸਟ ਦੇ ਤੌਰ 'ਤੇ ਕੰਮ ਕਰਦਾ ਹੁੰਦਾ ਸੀ।
ਜੀ।
ਜਿਹੜਾ ਵੀ ਡਾਇਰੈਕਟਰ ਨੇ ਕੰਮ ਕਰਦੇ ਹੋਣਾ, ਮੈਂ ਉਹਦੇ ਨਾਲ ਜਾ ਕੇ ਖੜ੍ਹ ਜਾਣਾ ਅਤੇ ਨਾਲ ਸਹਿਯੋਗ ਦੇਣ ਲੱਗ ਜਾਣਾ, ਅਤੇ ਉਹ ਮੈਂ ਡਾਇਰੈਕਸ਼ਨ ਸਿੱਖ ਲਈ।
ਜੀ।
ਫਿਰ ਉਹਨਾਂ ਨੇ ਮੈਨੂੰ ਰਾਈਟਿੰਗ ਦਾ ਵੀ ਦੱਸਤਾ ਵੀ ਆਹ ਇੱਦਾਂ ਰਾਈਟਿੰਗ ਹੁੰਦੀ ਹੈ।
ਜੀ।
ਮੈਂ ਉਹ ਵੀ ਕਰਨੀ ਸ਼ੁਰੂ ਕਰਤੀ, ਡਾਇਲੋਗ ਲਿਖਣੇ ਸ਼ੁਰੂ ਕਰਤੇ। ਉਹ ਜਾ ਕੇ ਮੈਂ ਨਾਲ ਦੇ ਜਿਹੜੇ ਹੋਰ ਫਿਲਮ 'ਚ ਕੰਮ ਕਰ ਰਹੇ ਹੁੰਦੇ ਆ ਕਲਾਕਾਰ, ਉਹਨਾਂ ਨੂੰ ਜਾ ਕੇ ਮੈਂ ਉਹ ਲਿਖੇ ਹੋਏ ਆਪਣੇ ਉਹ ਦਿੰਦਾ ਸੀ।
ਜੀ।
ਇੱਦਾਂ ਮੈਨੂੰ ਗਾਈਡੈਂਸ ਮਿਲਦੀ ਰਹੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਗੁਰਮੀਤ। ਅੱਜ ਆਪਾਂ ਮਿਲਾਉਣ ਜਾ ਰਹੇ ਹਾਂ ਇਕਬਾਲ ਗੱਜਣ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਆਪਾਂ ਅੱਜ ਗੱਲ ਕਰਾਂਗੇ ਮੂਵੀ ਬਾਰੇ ਜੀ। ਜਿਹੜੀ ਤੁਸੀਂ ਮੂਵੀਆਂ ਵਿੱਚ ਕੰਮ ਕੀਤਾ ਹੈ, ਤੁਸੀਂ ਮੂਵੀ ਆਪਣੀਆਂ ਸ਼ਾਇਦ ਬਣਾਉਂਦੇ ਵੀ ਰਹੇ ਹੋ। ਆਪਾਂ ਉਹਨਾਂ ਬਾਰੇ ਕਹਾਂਗੇ, ਸ਼ੁਰੂਆਤ ਤੁਹਾਡੀ ਕਿਵੇਂ ਹੋਈ, ਕਿਵੇਂ ਤੁਹਾਡਾ ਦਿਲ ਕੀਤਾ ਵੀ ਇਹੀ ਮੇਰੀ ਲਾਈਨ ਹੈ, ਵੀ ਇਹੀ ਮੈਨੂੰ ਕਰਨੀ ਚਾਹੀਦੀ ਹੈ?
ਦੇਖੋ, ਮੈਂ ਪਹਿਲਾਂ ਤਾਂ ਸ਼ੁਰੂ ਦੇ ਵਿੱਚ ਕੰਮ ਕੀਤਾ, ਹਾਂਜੀ, ਫਿਰ ਉਸ ਤੋਂ ਬਾਅਦ ਮੈਂ ਆਪਣੀਆਂ ਵੀ ਬਣਾਈਆਂ ਅਤੇ ਉਹਦੇ ਵਿੱਚ ਮੈਂ ਆਪਣੇ ਤੌਰ 'ਤੇ ਰਾਈਟਰ ਦੇ ਤੌਰ 'ਤੇ ਵੀ ਕੰਮ ਕੀਤਾ ਅਤੇ ਡਾਇਰੈਕਸ਼ਨ ਦੇ ਤੌਰ 'ਤੇ ਵੀ ਕੰਮ ਕੀਤਾ।
ਜੀ। ਜੀ। ਜੀ।
ਅਤੇ ਬਹੁਤ ਸਾਰਾ ਜਿਹੜਾ ਕੰਮ ਆ ਉਹ ਇਸ ਤਰ੍ਹਾਂ ਜਿਹੜਾ ਸਾਡਾ ਨੇਪਰੇ ਚੜ੍ਹਦਾ ਰਿਹਾ ਅਤੇ ਹੁਣ ਵੀ ਜਿਹੜਾ ਲਗਾਤਾਰ ਮੈਂ ਕੰਮ ਕਰ ਰਿਹਾ ਅਤੇ ਉਹਦੇ ਵਿੱਚ ਵੀ ਪੂਰੀ ਤਰ੍ਹਾਂ ਇਸ ਟਾਈਮ ਬੇਸ਼ੱਕ ਪਹਿਲੇ ਨਾਲੋਂ ਚੇਂਜ ਹੈ।
ਜੀ। ਜੀ। ਜੀ।
ਬੰਬੇ ਕੁਛ ਹੋਰ ਤਰ੍ਹਾਂ ਦਾ ਸਿਸਟਮ ਸੀਗਾ ਅਤੇ ਇੱਥੇ ਹੁਣ ਵੀਡੀਓ ਦਾ ਸਮਾਂ ਆ ਗਿਆ ਅਤੇ ਉਹਦੇ ਨਾਲ ਇਸ ਢੰਗ ਨਾਲ ਅਸੀਂ ਪੇਸ਼ਕਾਰੀ ਕਰ ਰਹੇ ਹਾਂ।
ਜੀ। ਜੀ।
ਅਤੇ
ਬੰਬੇ ਦਾ ਸਫ਼ਰ ਤੁਹਾਡਾ ਕਿਵੇਂ ਦਾ ਰਿਹਾ ਜੀ?
ਬੰਬੇ ਦਾ ਸਫ਼ਰ ਵਧੀਆ ਰਿਹਾ, ਉੱਥੇ 7 ਸਾਲ ਲੱਗੇ ਅਤੇ ਕਾਫੀ ਕੁਝ ਸਿੱਖਣ ਦਾ ਮੌਕਾ ਮਿਲਿਆ ਅਤੇ ਬਹੁਤ ਸਾਰੇ ਜਿਹੜੇ ਐਕਟਰਸ ਹੈਗੇ ਆ ਉਹਨਾਂ ਨਾਲ ਵਿਚਰਨ ਦਾ ਵੀ ਮੌਕਾ ਮਿਲਿਆ।
ਜੀ। ਜੀ।
ਜਿਵੇਂ ਸਭ ਤੋਂ ਪਹਿਲਾਂ ਮੈਨੂੰ ਜਾਂਦੇ ਹੀ ਟੀ ਸੀਰੀਜ਼ ਦੀ ਫਿਲਮ ਲਾਲ ਦੁਪੱਟਾ ਮਲਮਲ ਦਾ ਮਿਲ ਗਈ ਸੀਗੀ ਅਤੇ ਉਹਦੇ ਗਾਣੇ ਵੀ ਤੁਸੀਂ ਬੜੇ ਅੱਜ ਤੱਕ ਵੀ ਚੱਲਦੇ ਆ, ਯਾਦ ਹੋਣਗੇ ਤੁਹਾਨੂੰ ਵੀ ਸ਼ਾਇਦ, ਕਿਆ ਕਰਤੇ ਤੇ ਸਾਜਨਾ ਹਮ ਤੁਮਸੇ ਦੂਰ ਰਹਿ ਕੇ।
ਜੀ। ਜੀ।
ਇਹ ਜਿਹੀ ਜਿਹੜੀਆਂ ਉਸ ਵੇਲੇ ਦੀ ਫਿਲਮ ਦੇ ਵਿੱਚ ਜਿਹੜਾ ਕੰਮ ਮਿਲਿਆ। ਇੱਕ ਇਸ ਫਿਲਮ ਦਾ ਵਾਕਿਆ ਮੈਨੂੰ ਯਾਦ ਆ, ਜਦੋਂ ਸ਼ੂਟਿੰਗ ਕਰਨ ਲਈ ਮਨਾਲੀ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਬਰਫ਼ਬਾਰੀ ਜ਼ਿਆਦਾ ਹੋ ਗਈ, ਬਾਰਿਸ਼ ਬਹੁਤ ਹੋ ਗਈ ਅਤੇ ਚਟਾਨਾਂ ਵੀ ਖਿਸਕਣ ਲੱਗ ਗਈਆਂ ਮੂਹਰੇ।
ਜੀ।
ਐਸੀ ਹਾਲਾਤ ਹੋ ਗਏ ਵੀ ਮੈਨੂੰ 17 ਕਿਲੋਮੀਟਰ ਮੈਂ ਹੋਰਾਂ ਹੀ ਜਿਹੜੀ ਹੈ ਜਗ੍ਹਾ 'ਤੇ ਉੱਥੇ ਜਾਣੀ ਰੁਕਾਵਟ ਪੈ ਗਈ ਮੈਨੂੰ ਵੀ ਮੈਂ ਅੱਗੇ ਕਿੱਦਾਂ ਜਾਵਾਂ।
ਜੀ।
ਬਕਾਇਦਾ ਬਰਫ਼ਬਾਰੀ ਹੋ ਰਹੀ ਸੀ ਅਤੇ ਉਸ ਤੋਂ ਬਾਅਦ ਮੈਂ ਤੁਰਨ ਲੱਗ ਪਿਆ।
ਜੀ।
ਕਦੀ ਮੈਂ ਬਰਫ਼ ਦੇ ਉੱਤੇ ਦੇਖਿਆ ਨਹੀਂ ਸੀ ਪਹਿਲਾਂ ਤੁਰ ਕੇ, ਪਰ ਜਦ ਮੈਂ ਚੱਲਿਆ ਤਾਂ ਮੈਨੂੰ ਪਤਾ ਲੱਗਿਆ ਵੀ 17 ਕਿਲੋਮੀਟਰ ਚੱਲਣਾ ਪੈਣਾ ਆ।
ਜੀ।
ਮੈਂ ਚੱਲਦਾ ਗਿਆ, ਚੱਲਦਾ ਗਿਆ।
ਜੀ।
ਰਸਤੇ 'ਚ 2 ਗਲੇਸ਼ੀਅਰ ਵੀ ਆਏ ਗਿਰੇ ਹੋਏ, ਜਿਨ੍ਹਾਂ ਦੇ ਉੱਪਰ ਦੀ ਬਰਫ਼ ਦੇ ਉੱਤੇ ਦੀ ਲੰਘ ਕੇ ਜਾਣਾ ਪਿਆ।
ਜੀ। ਜੀ।
ਅਤੇ ਜਦੋਂ ਉਹ ਫਿਲਮ ਜਦ ਅਸੀਂ ਪਹੁੰਚੇ ਉੱਥੇ ਤੁਰ ਕੇ, ਤਾਂ ਉੱਥੇ ਜਾ ਕੇ ਪਤਾ ਲੱਗਿਆ ਵੀ ਜਿਹੜੇ ਕਲਾਕਾਰ ਹੋਰ ਵੀ ਨਹੀਂ ਆਏ ਅਤੇ ਉਹ ਰਸਤੇ 'ਚ ਰੁਕ ਗਏ ਆ।
ਜੀ।
ਅਤੇ ਜਿਹੜੀ ਉਹ ਸ਼ੂਟਿੰਗ ਸ਼ੁਰੂ ਹੋ ਗਈ ਤਾਂ ਮੇਰੇ ਰੋਲ ਤੋਂ ਸ਼ੁਰੂ ਹੋ ਗਈ ਅਤੇ ਮੇਰੇ ਉੱਥੇ 7-8 ਸੀਨ ਜਿਹੜੇ ਉਹਨਾਂ ਨੇ ਫਿਲਮਾ ਲਏ, ਜਿਹੜੇ ਹੋਰ ਕਲਾਕਾਰ ਆਏ ਸੀ ਉਹਨਾਂ ਦੇ ਫਿਲਮਾ ਲਏ।
ਜੀ। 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 ਜੀ।
ਉਸ ਤੋਂ ਬਾਅਦ ਕੋਈ ਬ੍ਰੇਕ ਆ ਗਿਆ। ਟੀ ਸੀਰੀਜ਼ ਦੇ ਮਾਲਕ ਨੇ ਕਿਤੇ ਬੰਬੇ ਇੱਕ ਐਸਾ ਜਾਣੀ ਉੱਥੇ ਦੇ ਪਾਰਟੀ ਰੱਖ ਲਈ ਅਤੇ ਉਹ ਪਾਰਟੀ ਦੇ ਵਿੱਚ ਸਾਰੇ ਜਿੰਨੀ ਫਿਲਮ ਇੰਡਸਟਰੀ ਸੀ ਉਹ ਸਾਰੀ ਆਈ।
ਜੀ। ਜੀ।
ਮੈਨੂੰ ਬੜਾ ਉਸ ਵੇਲੇ ਖਿਆਲ ਆਇਆ ਵੀ ਮੈਂ ਜਿਹੜਾ ਬਰਫ਼ 'ਤੇ ਤੁਰਿਆ ਉਹਦਾ ਮੈਨੂੰ ਬੈਨੀਫਿਟ ਇਹ ਮਿਲਿਆ ਕਿ ਮੇਰੇ 7 ਸੀਨ ਉਹ ਰਿਪੀਟ ਹੋ ਰਹੇ ਸੀਗੇ ਉੱਥੇ ਲਗਾਤਾਰ ਅਤੇ ਸਾਰੀ ਫਿਲਮ ਇੰਡਸਟਰੀ ਦੇਖ ਰਹੀ ਸੀ।
ਜੀ।
ਅਤੇ ਮੈਂ ਬੜਾ ਉਸ ਵੇਲੇ ਸਾਰਿਆਂ ਨੂੰ ਮਿਲਿਆ, ਚਾਹੇ ਉਹ ਧਰਮਿੰਦਰ ਜੀ ਸੀ ਜਾਂ ਆਪਣੇ ਪ੍ਰਾਣ ਸਾਹਿਬ ਸੀਗੇ, ਦਾਰਾ ਜੀ ਤਾਂ ਸੀਗੇ ਹੀ, ਉਹ ਤਾਂ ਮੈਨੂੰ ਪਹਿਲਾਂ ਤੋਂ ਜਾਣਦੇ ਸੀਗੇ ਕਿਉਂਕਿ, ਅਤੇ ਹੋਰ ਵੀ ਬਹੁਤ ਸਾਰੇ ਜਿੰਨੇ ਵੀ ਐਕਟਰ ਹੈ, ਗੁਰਦਾਸ ਮਾਨ ਜੀ ਤੇ ਮਿਲੇ ਤਾਂ ਪਟਿਆਲੇ ਕਰਕੇ ਉਹ ਵੀ ਬੜੇ ਹੱਸ ਹੱਸ ਕੇ ਮਿਲੇ, ਕਹਿੰਦੇ ਛਾ ਗਏ ਬਾਬਿਓ।
ਜੀ।
ਉਹਨਾਂ ਨੇ ਬੜਾ ਵਧੀਆ ਢੰਗ ਨਾਲ ਮੈਨੂੰ ਉਹ ਅੱਜ ਵੀ ਯਾਦ ਆ ਕਰਨਾ ਚਾਹੀਦੇ।
ਜੀ।
ਅਤੇ ਗੱਲਾਂ ਫਿਰ ਹੁੰਦੀਆਂ ਹੁੰਦੀਆਂ ਬਹੁਤ ਸਾਰੀਆਂ ਐਸੀਆਂ ਗੱਲਾਂ ਹੋ ਗਈਆਂ ਵੀ ਮੈਂ ਤਾਂ ਉਸ ਵੇਲੇ ਐਕਟਰ ਹੀ ਸਾਰੇ ਦੇਖਦਾ ਰਿਹਾ, ਦਲੀਪ ਸਾਹਿਬ ਤੋਂ ਲੈ ਕੇ ਸਾਰੀ ਫਿਲਮ ਇੰਡਸਟਰੀ ਦੇ।
ਜੀ।
ਅਤੇ ਮੈਨੂੰ ਬੜਾ ਇਸ ਚੀਜ਼ ਦਾ ਖੁਸ਼ੀ ਹੋਈ ਵੀ ਮੈਂ ਇੱਕ ਐਸੀ ਜਗ੍ਹਾ ਦੇ ਉੱਤੇ ਐਂਟਰੀ ਲੈ ਲਈ ਹੈ ਵੀ ਮੈਂ ਅੱਗੇ ਹੁਣ ਕਾਮਯਾਬ ਹੋ ਜਾਵਾਂ।
ਆਪਣੀ ਮੂਵੀ ਜਿਵੇਂ ਕਹਿ ਦਈਏ ਕਿ ਆਪਣਾ ਕੰਮ ਕਰਨ ਤੋਂ ਪਹਿਲਾਂ ਹੋਰ ਤੁਸੀਂ ਕਿਹੜੀ ਕਿਹੜੀ ਮੂਵੀ ਵਿੱਚ ਕੰਮ ਕਰ ਚੁੱਕੇ ਸੀਗੇ ਜੀ?
ਮੈਂ ਆਪਣੀ ਮੂਵੀ ਤੋਂ ਪਹਿਲਾਂ ਮੈਂ ਦੀਵਾ ਬਲੇ ਸਾਰੀ ਰਾਤ, ਸ਼੍ਰੀ ਹਰਪਾਲ ਟਿਵਾਣਾ ਜੀ ਦੀ ਫਿਲਮ ਸੀਗੀ।
ਜੀ।
ਤੇ ਉਹ ਫਿਲਮ ਜਿਹੜੀ ਸੀ ਨਾ, ਉਹਦੇ ਵਿੱਚ ਮੈਂ ਕੰਮ ਕਰਕੇ ਫਿਰ ਬੰਬੇ ਗਿਆ ਸੀ। ਇੱਥੇ ਆਡੀਸ਼ਨ ਹੋਇਆ ਸੀ, ਉਹ 'ਚ ਮੈਂ ਸਿਲੈਕਟ ਹੋਇਆ ਸੀ।
ਜੀ।
200 ਬੰਦਾ ਸੀਗਾ ਜਿਹੜਾ ਕਲਾਕਾਰ ਆਇਆ ਸੀ ਪੰਜਾਬ ਦਾ, ਉਹਨਾਂ 'ਚ ਦੋ ਕਲਾਕਾਰਾਂ ਦੇ ਵਿੱਚ ਮੈਂ ਇੱਕ ਸੀਗਾ। ਮੈਨੂੰ ਬੜਾ ਉਸ ਚੀਜ਼ ਦਾ ਮਾਣ ਮਹਿਸੂਸ ਹੋਇਆ।
ਜੀ।
ਤੇ ਉਹਦੇ ਵਿੱਚ ਆ ਕੇ ਮੈਂ ਫਿਰ ਉਹਦੇ ਵਿੱਚ ਰੋਲ ਕੀਤਾ। ਇੱਥੋਂ
ਮਾਫ਼ ਕਰਨਾ ਜੀ, ਦੂਸਰੇ ਕਲਾਕਾਰ ਕੌਣ ਸੀਗੇ, ਤੁਹਾਨੂੰ ਕੁਛ ਯਾਦ ਹੈ ਉਹਨਾਂ ਬਾਰੇ?
ਹਾਂ, ਉਹਦੇ ਵਿੱਚ ਨਿਰਮਲ ਰਿਸ਼ੀ ਜੀ ਸੀਗੇ ਆਪ, ਸਰਦਾਰ ਸੋਹੀ ਸੀਗੇ।
ਜਿਹੜੇ ਸਿਲੈਕਟ ਹੋਏ ਸੀਗੇ ਜੀ ਉਸ ਟਾਈਮ।
ਹਾਂ ਜੀ, ਇਹ ਜਿਹੜੇ ਸੀ ਮੈਂ ਜੱਜਾਂ ਦੇ ਨਾਂ ਲਏ ਤੇ, ਪਰ ਫਿਲਮ ਦੇ ਵਿੱਚ ਲੀਡਿੰਗ ਰੋਲ ਇਹ ਕਰ ਰਹੇ ਸੀਗੇ।
ਜੀ ਨਹੀਂ, ਜਿੱਦਾਂ ਤੁਸੀਂ ਕਿਹਾ ਕਿ ਨਾ ਪੂਰੇ ਪੰਜਾਬ ਵਿੱਚੋਂ ਦੋ ਬੰਦੇ ਸਿਲੈਕਟ ਹੋਏ ਸੀਗੇ, ਇੱਕ ਤਾਂ ਤੁਸੀਂ ਸੀਗੇ ਜੀ, ਦੂਸਰੇ ਕੌਣ ਸੀਗੇ ਜੀ?
ਹਾਂ, ਸੁਰੇਸ਼ ਸ਼ਰਮਾ ਪਠਾਨਕੋਟ ਤੋਂ ਸੀ ਤੇ ਇਕਬਾਲ ਗੱਜਣ ਮੈਂ ਪਟਿਆਲੇ ਤੋਂ ਸੀ।
ਜੀ। ਜੀ।
ਦੋ ਜਾਣੇ ਸਿਲੈਕਟ।
ਇਕਬਾਲ ਗੱਜਣ, ਇਕਬਾਲ ਪਿੱਛੇ ਗੱਜਣ ਲੱਗਣ ਪਿੱਛੇ ਕੀ ਵਜ੍ਹਾ ਜੀ?
ਹਾਂ, ਇਹ ਵੀ ਇਸ ਤਰ੍ਹਾਂ ਸੀ ਕਿ ਮੈਂ ਪਹਿਲਾਂ ਨਾਂ ਇਕਬਾਲ ਸਿੰਘ ਹੀ ਰੱਖਦਾ ਸੀਗਾ, ਘਰ ਦਾ ਨਾਮ ਸੀਗਾ।
ਜੀ।
ਤੇ ਪਰ ਜਦੋਂ ਇੱਕ ਨਾ ਇੱਥੇ ਸਾਹਿਤ ਸਭਾ ਦੀ ਮੀਟਿੰਗ ਹੋਇਆ ਕਰਦੀ ਸੀ, ਮੈਂ ਉਹਦੇ 'ਚ ਜਾਇਆ ਕਰਦਾ ਸੀ।
ਜੀ।
ਸ਼ੁਰੂ ਦੇ ਵਿੱਚ ਮੈਂ ਜਾ ਕੇ ਆਮ ਬਹਿ ਜਾਣਾ ਵੀ ਚਲੋ ਜਿਹੜੇ ਵੱਡੇ ਵੱਡੇ ਇੱਥੇ ਆਏ ਆ ਸਾਹਿਤਕਾਰ, ਉਹਨਾਂ ਤੋਂ ਸੁਣਦੇ ਆ ਵੀ ਕਿੱਦਾਂ ਇਹ ਬੋਲਦੇ ਆ, ਕੋਈ ਕਹਾਣੀ ਲੈ ਕੇ ਆਉਂਦਾ, ਕੋਈ ਕੁਛ ਲੈ ਕੇ ਆਉਂਦਾ, ਕਵਿਤਾ ਵੀ ਪੜ੍ਹਦੇ, ਗੀਤ ਵੀ ਪੜ੍ਹਦੇ।
ਜੀ। ਜੀ।
ਉਹ ਵੱਡੇ ਵੱਡੇ ਨਾਂ ਸੀਗੇ ਉਹ 'ਚ।
ਜੀ।
ਮੈਂ ਜੇ ਦੱਸਾਂ ਤਾਂ ਦੋ ਤਿੰਨ ਮੈਂ ਮੇਨ ਜ਼ਰੂਰ ਯਾਦ ਕਰਾਂਗਾ। ਅਵਾਰਾ, ਦਰਸ਼ਨ ਸਿੰਘ ਅਵਾਰਾ ਅਤੇ ਕਿਰਪਾਲ ਸਿੰਘ ਅਵਾਰਾ ਬਣ ਗਏ ਸੀ।
ਜੀ।
ਉਹ ਕਿਰਪਾਲ ਕਜ਼ਾਕ ਬਣਾਉਣਾ ਪਿਆ ਉੱਥੇ ਮੇਰੇ ਸਾਹਮਣੇ ਦਾ ਨਾਂ ਜਿਹੜਾ ਚੇਂਜ ਕੀਤਾ।
ਜੀ।
ਅਤੇ ਇਸ ਤੋਂ ਇਲਾਵਾ ਮੇਰਾ ਨਾਂ ਜਿਹੜਾ ਉਸ ਵੇਲੇ ਇਕਬਾਲ ਸਿੰਘ ਹੀ ਸੀ। ਅਤੇ ਮੈਨੂੰ ਕਹਿੰਦੇ ਜੀ ਤੁਸੀਂ ਕੁਛ ਲਿਆਏ ਆ? ਮੈਂ ਕਿਹਾ ਜੀ ਨਹੀਂ, ਮੈਂ ਨਹੀਂ। ਕਹਿੰਦੇ ਅਗਲੀ ਵਾਰੀ ਲੈ ਕੇ ਆਇਓ।
ਜੀ।
ਜਦ ਮੈਂ ਅਗਲੀ ਵਾਰੀ ਲੈ ਕੇ ਗਿਆ ਤਾਂ ਉਹਨਾਂ ਨੂੰ ਉਹ ਪਸੰਦ ਆ ਗਿਆ।
ਜੀ।
ਅਤੇ ਫਿਰ ਅਗਲੀ ਜਿਹੜੀ ਮੀਟਿੰਗ ਸੀ ਉਹਦੇ ਵਿੱਚ ਮੇਰਾ ਨਾਂ ਜਿਹੜਾ ਹੈ ਨਾ, ਤੁਸੀਂ ਪੁੱਛਿਆ, ਉਹ ਨਾਂ ਰੱਖਿਆ ਗਿਆ।
ਜੀ।
ਕਹਿੰਦੇ ਉਹ ਯਾਰ ਗੱਜਦਾ ਸੀ ਜਿਹੜਾ ਉਹ ਪਿਛਲੇ ਵਾਰੀ, ਉਹ ਕਿੱਥੇ ਆ ਬੰਦਾ?
ਜੀ।
ਇੱਦਾਂ ਬੈਠੇ ਸੀ ਸਾਰੇ। ਮੈਂ ਕਿਹਾ ਜੀ ਮੇਰਾ ਨਾਂ ਤੁਸੀਂ ਇਕਬਾਲ ਸਿੰਘ ਹੈ।
ਜੀ।
ਕਹਿੰਦੇ ਗੱਜਦਾ ਸੀ ਨਾ ਤੂੰ, ਅਤੇ ਉਹ ਕਹਿੰਦੇ ਗੱਜਣ, ਮੈਨੂੰ ਗੱਜਣ ਹੀ ਕਹਿਣ ਲੱਗ ਪਏ। ਉਸ ਤੋਂ ਬਾਅਦ ਨਾਂ ਮੇਰਾ ਧਰਿਆ ਗਿਆ।
ਜੀ।
ਤਾਂ ਉਸ ਵੇਲੇ ਤੁਸੀਂ ਮੈਂ ਤੁਹਾਡੇ ਸਵਾਲ ਦਾ ਜਵਾਬ ਇਹੀ ਹੈ, ਇਕਬਾਲ ਗੱਜਣ ਨਾਂ ਰੱਖਿਆ।
ਜੀ। ਜਿਵੇਂ ਤੁਸੀਂ ਹੋਰ ਮੂਵੀ ਵਿੱਚ ਕੰਮ ਕਰਦੇ ਕਰਦੇ ਆਪਣੀ ਹੀ ਮੂਵੀ ਬਣਾਉਣੀ ਸ਼ੁਰੂ ਕਰ ਲਈ, ਇਹ ਵੀ ਤੁਹਾਡੇ ਕਿਵੇਂ ਮਾਇੰਡ ਵਿੱਚ ਆਇਆ ਕਿ ਆਪਣੀ ਮੂਵੀ ਵੀ ਬਣਾਈ ਜਾਵੇ ਆਪਣੇ ਪੈਸੇ ਲਾ ਕੇ?
ਹਾਂ, ਮੈਨੂੰ ਐਂ ਲੱਗਦਾ ਸੀ ਵੀ ਜਿਹੜੀ ਮੇਰੀ ਕੋਈ ਸੋਚ ਸੀ ਨਾ, ਇੱਕ ਵਿਚਾਰ ਸੀ ਮੇਰਾ, ਜਿਹੜਾ ਕਿ ਮੈਂ ਪੰਜਾਬ ਤੋਂ ਨਾ ਇੱਕ ਸੋਸ਼ਲ ਵਰਕਰ ਦੇ ਤੌਰ 'ਤੇ ਜਾਂ ਇੱਕ ਵੱਡਾ ਨੌਜਵਾਨ ਸਭਾਵਾਂ ਪਿੰਡਾਂ 'ਚ ਬਣਾ ਬਣਾ ਕੇ ਜਾਂ ਲੋਕਾਂ ਦੀ ਜਿੰਨੀ ਵੱਧ ਤੋਂ ਵੱਧ ਸੇਵਾ, ਜਾਗਰਤੀ ਵਾਲੀ ਸੇਵਾ, ਨੌਜਵਾਨ ਭਾਰਤ ਸਭਾ ਉਸਾਰਨੀ, ਅਤੇ ਇਹੋ ਜਿਹਾ ਕੰਮ ਕਰਦਾ ਮੈਂ ਰਿਹਾ ਸੀ ਇੱਥੇ ਪੰਜਾਬ ਦੇ ਵਿੱਚ।
ਜੀ। ਜੀ।
ਤੇ ਕਈ ਥਾਂ ਦੇ ਉੱਤੇ ਮੈਂ ਜਿਹੜੇ ਲੋਕ ਬੇਜ਼ਮੀਨੇ ਸੀ ਜਾਂ ਜਿਹੜੇ ਕੋਈ ਜਿਨ੍ਹਾਂ ਦੀ ਜ਼ਮੀਨਾਂ ਨਹੀਂ ਸੀ ਜਾਂ ਘਰ ਨਹੀਂ ਸੀਗੇ, ਉਹਨਾਂ ਨੂੰ ਵੀ ਵਸਾਇਆ ਸੀ।
ਜੀ।
ਉਹ ਅੱਜ ਧੱਕਾ ਕਲੋਨੀ ਵੀ ਵੱਜਦੀ ਹੈ, ਕਈ ਲੋਕ ਕਹਿੰਦੇ ਆ ਧੱਕਾ, ਮੈਂ ਉਸ ਵੇਲੇ ਵੀ ਕਿਹਾ ਸੀ ਧੱਕਾ ਨਹੀਂ, ਆਪਣਾ ਆਪਣਾ ਹੱਕ ਬਣਦਾ ਕਿ ਸਾਨੂੰ ਜਗ੍ਹਾ ਜਿਹੜੀ ਮਿਲੀ ਹੈ ਤੇ ਉਹਦੇ ਵਿੱਚ ਰਹੇ ਸੀ।
ਮਾਫ਼ ਕਰਨਾ ਜੀ, ਕਲੋਨੀ ਕਿੱਥੇ ਹੈ ਜੀ?
ਇਹ ਪਟਿਆਲੇ ਦੇ ਵਿੱਚ ਮਹਿੰਦਰਾ ਕਾਲਜ ਦੀ ਪਰਲੀ ਸਾਈਡ ਤੋਂ ਲੈ ਕੇ ਨਾ ਬਹੁਤ ਸਾਰੀ ਲੰਬੀ ਵੱਜਦੀ ਹੈ ਤੇ 3-4 ਕਿਲੋਮੀਟਰ 'ਚ ਇੱਕ ਵੱਡਾ ਇਸ ਤਰ੍ਹਾਂ ਚਾਪ ਟਾਈਪ ਨਾ ਬਾਹਰੋਂ ਬਾਹਰ ਸ਼ਹਿਰ ਦੇ ਬਣੀ ਹੋਈ ਜਗ੍ਹਾ ਹੈ।
ਜੀ।
ਹਾਂਜੀ, ਉਹਦੇ ਵਿੱਚ ਨਾ ਫਿਰ ਸਾਡਾ ਕੁਛ ਤਕਰਾਰ ਹੋ ਗਿਆ ਸੀ, ਕੁਛ ਐਸੇ ਬੰਦੇ ਆ ਗਏ ਐਲੀਮੈਂਟ, ਤੁਹਾਨੂੰ ਪਤਾ ਹੀ ਹੈ ਵੀ ਜਿੱਥੇ ਕਈ ਲਾਲਚ ਵੀ ਜਿਹੜਾ ਬੜਾ ਖਰਾਬ ਕਰਦਾ।
ਜੀ।
ਅਸੀਂ ਜਿਹੜੇ ਲੋੜਵੰਦਾਂ ਨੂੰ ਵਸਾਉਂਦੇ ਸੀਗੇ, ਉਹ ਆ ਕੇ ਇਹੋ ਜਿਹਾ ਕੰਮ ਕਰਨ ਲੱਗ ਗਏ ਵੀ ਲੋਕਾਂ ਨੂੰ ਵੇਚਣ ਲੱਗ ਪਏ ਜਗ੍ਹਾ।
ਜੀ।
ਨਾਪ ਨਾਪ ਕੇ ਜੇ ਇੰਨੀ ਇੰਨੀ ਜਗ੍ਹਾ ਵੇਚਣ ਲੱਗ ਪਏ, ਪੈਸੇ ਕਮਾਉਣ ਲੱਗ ਪਏ।
ਜੀ।
ਉਹਨਾਂ ਨਾਲ ਸਾਡਾ ਕਲੇਸ਼ ਆ ਗਿਆ। ਫਿਰ ਅਸੀਂ ਕਿਹਾ ਵੀ ਇਹ ਠੀਕ ਨਹੀਂ ਹੈ, ਇਹ ਜਗ੍ਹਾ ਜਿਹੜੀ ਹੈ ਨਾ ਹੁਣ ਪਹਿਲੇ ਵਾਲੀ ਗੱਲ ਨਹੀਂ ਰਹੀ ਹੈ, ਜਿੰਨਾ ਕਿ ਅਸੀਂ ਕਰਨਾ ਸੀ ਕਰਤਾ, ਬਾਕੀ ਅੱਗੇ ਹੁਣ ਉਹਨਾਂ 'ਤੇ ਛੱਡਤਾ ਵੀ ਯਾਰ ਕਮੇਟੀਆਂ ਬਣਾਓ, ਇਕੱਠੇ ਹੋਵੋ, ਇਹ ਜਿਹਾ ਗੱਲ ਕਰੋ।
ਜੀ।
ਤਾਂ ਇਸ ਤਰ੍ਹਾਂ ਦੀ ਗੱਲ ਯਾਦਾਂ ਹੈਗੀਆਂ ਜੀ।
ਜੀ। ਜਿਵੇਂ ਰੀਅਲ ਲਾਈਫ ਵਿੱਚ ਤੁਹਾਡਾ ਨਾਮ ਇਕਬਾਲ ਗੱਜਣ ਹੈ, ਮੂਵੀਜ਼ ਵਿੱਚ ਤੁਹਾਡਾ ਕੀ ਨੇਮ ਹੁੰਦਾ ਸੀਗਾ ਜੀ?
ਹਾਂਜੀ। ਹਾਂ, ਉਹ ਤਾਂ ਫਿਰ ਵੱਖ-ਵੱਖ ਨਾਂ ਹੁੰਦੇ ਆ ਜੀ। ਜਿੱਦਾਂ ਮੈਂ ਪਗੜੀ ਸੰਭਾਲ ਜੱਟਾ ਦੇ ਵਿੱਚ ਮੇਰਾ ਨਾਂ ਗੁਰਦੀਪ ਸੀਗਾ, ਗੁਰਦੀਪ ਸਿੰਘ।
ਜੀ।
ਹਾਂਜੀ, ਕਦੇ ਕਈ ਵਾਰੀ ਯੋਗਰਾਜ ਸਿੰਘ, ਕਈ ਵਾਰੀ ਡਾਇਲੋਗ ਦੇ ਵਿੱਚ ਵੀ ਉਹ ਗੁਰਦੀਪ ਪੜ੍ਹਿਆ, ਕਿਉਂਕਿ ਅਸੀਂ ਦੋਸਤ ਹੁੰਦੇ ਹਾਂ ਪਹਿਲਾਂ ਸ਼ੁਰੂ ਦੇ ਵਿੱਚ, ਬਾਅਦ 'ਚ ਸਾਡਾ ਲਾਜ਼ਮੀ ਤਕਰਾਰ ਹੋ ਜਾਂਦਾ।
ਜੀ। ਜੀ।
ਮੈਂ ਐਜ਼ ਏ ਹੀਰੋ ਕੰਮ ਕਰ ਰਿਹਾ ਸੀ, ਉਹ ਵਿਲਨ ਸੀਗੇ, ਅਤੇ ਬਾਅਦ ਦੇ ਵਿੱਚ ਸਾਡਾ ਆਪਸ ਵਿੱਚ ਟਕਰਾਅ ਹੋਇਆ ਸੀਗਾ ਅਤੇ ਉਹ ਆਪਣੇ ਗਲਤ ਪਾਸੇ।
ਜੀ।
ਜਿੱਦਾਂ ਦੋ ਵਿਚਾਰ ਹੁੰਦੇ ਆ ਦੁਨੀਆ ਦੇ ਵਿੱਚ, ਇੱਕ ਨੈਗੇਟਿਵ ਹੈ, ਇੱਕ ਪੋਜ਼ੀਟਿਵ ਆ। ਇਹੀ ਦੁਨੀਆ ਸਾਰੀ ਜਿਹੜੀ ਚੱਲਦੀ ਆ ਰਹੀ ਹੈ।
ਜੀ।
ਮੈਂ ਇਹਦੇ 'ਤੇ ਦੋ ਸਤਰਾਂ ਵੀ ਲਿਖੀਆਂ। ਦੋ ਹਿੱਸਿਆਂ ਵਿੱਚ ਦੁਨੀਆ ਵੰਡੀ, ਇੱਕ ਚੰਗੇ ਇੱਕ ਮੰਦਿਆਂ ਦੀ।
ਜੀ।
ਦੋ ਹਿੱਸਿਆਂ ਵਿੱਚ ਸੋਚ ਹੈ ਵੰਡੀ, ਇੱਕ ਖਾਲਸ ਦੂਜੇ ਗੰਦਿਆਂ ਦੀ। ਜਾਣੀ ਦੋ ਵਿਚਾਰ ਨੇਕੀ ਤੇ ਬਦੀ ਦੀ ਲੜਾਈ ਹੈ।
ਜੀ।
ਜੇ ਫਿਲਮ ਵੀ ਦੇਖਦੇ ਹਾਂ ਤਾਂ ਉਹਦੇ ਵਿੱਚ ਇੱਕ ਹੀਰੋ ਹੁੰਦਾ, ਇੱਕ ਨੈਗੇਟਿਵ ਹੁੰਦਾ, ਜਿੱਦਾਂ ਮੈਂ ਪਹਿਲਾਂ ਦੱਸਿਆ।
ਜੀ।
ਅਤੇ ਯੋਗਰਾਜ ਦੇ ਹਿੱਸੇ ਆਇਆ ਸੀ ਨੈਗੇਟਿਵ ਹੋਣਾ, ਅਤੇ ਮੇਰੇ ਹਿੱਸੇ ਆਇਆ ਸੀ ਇਹ ਗੁਰਦੀਪ ਦਾ ਰੋਲ ਅਤੇ ਹੀਰੋ ਦਾ ਰੋਲ।
ਜੀ। ਜਿਵੇਂ ਤੁਸੀਂ ਦੱਸਦੇ ਆ ਕਿ ਯੋਗਰਾਜ ਜੀ ਨਾਲ ਵੀ ਤੁਸੀਂ ਕੰਮ ਕੀਤਾ ਹੈ, ਐਵੇਂ ਦੇ ਹੋਰ ਐਕਟਰਸ ਕਿੰਨੇ ਨੇ ਜਿਨ੍ਹਾਂ ਨਾਲ ਤੁਸੀਂ ਹੁਣ ਤੱਕ ਕੰਮ ਕਰ ਚੁੱਕੇ ਹੋ?
ਹਾਂਜੀ। ਹੋਰ ਬਹੁਤ ਸਾਰੇ ਆ, ਜਿਵੇਂ ਦਾਰਾ ਸਿੰਘ ਜੀ ਸੀਗੇ, ਹੈ ਜੀ, ਅਤੇ ਜਿਹਨਾਂ ਵਿੱਚ ਸੁਰਿੰਦਰ ਸ਼ੇਰਾ ਵੀ ਸੀਗੇ ਅਤੇ ਸੁਰਿੰਦਰ ਸ਼ਰਮਾ ਜੀ ਵੀ ਸੀਗੇ, ਸਰਦਾਰ ਸੋਹੀ ਨਾਲ ਕੰਮ ਕੀਤਾ, ਨੀਲਮ ਰਿਸ਼ੀ ਜੀ ਦੀਵਾ ਬਲੇ ਸਾਰੀ ਰਾਤ ਦੇ ਵਿੱਚ ਸੀਗੇ, ਹਾਂਜੀ।
ਜੀ। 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 ਜੀ।
ਇਹ ਸਾਰੇ ਸ਼੍ਰੀ ਹਰਪਾਲ ਟਿਵਾਣਾ ਜੀ, ਇਹ ਸਾਰੇ ਸੀਗੇ ਨਾ।
ਜੀ। ਜੀ।
ਕਿਉਂਕਿ ਮੈਨੂੰ ਨਾ ਸ਼ੁਰੂ ਦੇ ਵਿੱਚ ਹਰਪਾਲ ਟਿਵਾਣਾ ਜੀ ਦਾ ਨਾਂ ਆਇਆ ਤਾਂ ਮੈਂ ਥੋੜ੍ਹਾ ਜਿਹਾ ਦੱਸਣਾ ਚਾਹਾਂਗਾ ਦਰਸ਼ਕਾਂ ਨੂੰ ਕਿ ਉਹ ਅਤੇ ਸ਼੍ਰੀ ਦੂਸਰੇ ਇੱਕ ਆਪਣੇ ਸਾਰੇ ਜਾਣਦੇ ਆ ਉਹਨਾਂ ਨੂੰ, ਗੁਰਸ਼ਰਨ ਸਿੰਘ, ਜਿਨ੍ਹਾਂ ਨੂੰ ਭਾਈ ਮੰਨਾ ਸਿੰਘ ਜੀ ਦੇ ਤੌਰ 'ਤੇ ਜਾਣਦੇ ਰਹੇ ਆ, ਸ਼ਿਕਰ TV 'ਚ ਆਉਂਦੇ ਰਹੇ ਆ।
ਜੀ। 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 ਜੀ।
ਉਹ ਥੀਏਟਰ ਦੇ ਬਹੁਤ ਪਿੰਡਾਂ ਦੇ ਵਿੱਚ ਥੀਏਟਰ ਜਿਹੜਾ ਹੈ ਨਾ, ਉਹਨਾਂ ਨੇ ਉਸਾਰਿਆ ਸੀ।
ਜੀ।
ਸ਼ਹਿਰਾਂ ਦੇ ਵਿੱਚ ਜ਼ਿਆਦਾ ਕੰਮ ਸ਼੍ਰੀ ਹਰਪਾਲ ਟਿਵਾਣਾ ਨੇ ਕੀਤਾ ਸੀ।
ਜੀ।
ਮੈਨੂੰ ਇੱਕ ਮਾਣ ਪ੍ਰਾਪਤ ਹੋਇਆ ਸੀ ਵੀ ਮੈਂ ਦੋਨਾਂ ਦੇ ਨਾਲ, ਦੋਨੇ ਐਡੇ ਵੱਡੇ ਉਸਤਾਦਾਂ ਦੇ ਨਾਲ ਕੰਮ ਕੀਤਾ, ਉਹਨਾਂ ਦੇ ਗਰੁੱਪਾਂ 'ਚ ਸ਼ਾਮਲ ਹੋਇਆ ਅਤੇ ਉਹਨਾਂ ਤੋਂ ਕਾਫੀ ਕੁਝ ਸਿੱਖਣ ਦਾ ਮੌਕਾ ਮਿਲਿਆ।
ਜੀ।
ਹਾਂਜੀ।
ਜਿਵੇਂ ਤੁਸੀਂ ਐਕਟਰਸ ਵੀ ਰਹੇ ਆ, ਰਾਈਟਰ ਵੀ ਰਹੇ ਆ, ਡਾਇਰੈਕਟਰ ਵੀ ਰਹੇ ਆ, ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਰਿਹਾ ਇਸ ਚੀਜ਼ ਲਈ?
ਹਾਂਜੀ। ਮੇਰਾ ਐਕਸਪੀਰੀਅੰਸ ਕਾਫੀ ਕੁਛ ਇਹਦੇ ਨਾਲ ਮੈਨੂੰ ਕਾਫੀ ਗੇਨ ਹੋਇਆ, ਕਿਉਂਕਿ ਮੈਂ ਜਦ ਬੰਬੇ ਗਿਆ ਨਾ ਤਾਂ ਉੱਥੇ ਮੈਂ ਐਜ਼ ਏ ਐਕਟਰ ਗਿਆ ਸੀ ਬਤੌਰ।
ਜੀ।
ਜਦ ਮੈਂ ਰੋਲ ਕਰ ਰਿਹਾ ਹੁੰਦਾ ਸੀ ਤਾਂ ਬਾਕੀ ਦਰਸ਼ਕ ਜਾਂ ਜਿਹੜੇ ਮੇਰੇ ਨਾਲ ਦੇ ਕਲਾਕਾਰ ਸੀ ਉਹ ਘੁੰਮਣ ਚਲੇ ਜਾਇਆ ਕਰਦੇ ਸੀ ਦੇਖਣ ਵੀ ਜਿੱਥੇ ਕੋਈ ਬਾਹਰ ਜਗ੍ਹਾ ਗਏ ਆ, ਖਾਸ ਜਗ੍ਹਾ ਗਏ ਆ, ਕਿਤੇ ਵੀ ਗਏ ਆ ਬਾਹਰ, ਤਾਂ ਉਹਨਾਂ ਨੂੰ ਸ਼ੌਂਕ ਹੁੰਦਾ ਸੀ ਵੀ ਦੇਖ ਲਈਏ, ਚਲੋ ਆਏ ਆ।
ਜੀ।
ਮੈਂ ਉਸ ਵੇਲੇ ਡਾਇਰੈਕਟਰ ਦੇ ਨਾਲ ਬਕਾਇਦਾ ਉਹਦਾ ਅਸਿਸਟ ਦੇ ਤੌਰ 'ਤੇ ਕੰਮ ਕਰਦਾ ਹੁੰਦਾ ਸੀ।
ਜੀ।
ਜਿਹੜਾ ਵੀ ਡਾਇਰੈਕਟਰ ਨੇ ਕੰਮ ਕਰਦੇ ਹੋਣਾ, ਮੈਂ ਉਹਦੇ ਨਾਲ ਜਾ ਕੇ ਖੜ੍ਹ ਜਾਣਾ ਅਤੇ ਨਾਲ ਸਹਿਯੋਗ ਦੇਣ ਲੱਗ ਜਾਣਾ, ਅਤੇ ਮੈਂ ਡਾਇਰੈਕਸ਼ਨ ਸਿੱਖ ਲਈ।
ਜੀ।
ਫਿਰ ਉਹਨਾਂ ਨੇ ਮੈਨੂੰ ਰਾਈਟਿੰਗ ਦਾ ਵੀ ਦੱਸਤਾ ਵੀ ਆਹ ਇੱਦਾਂ ਰਾਈਟਿੰਗ ਹੁੰਦੀ ਹੈ।
ਜੀ।
ਮੈਂ ਉਹ ਵੀ ਕਰਨੀ ਸ਼ੁਰੂ ਕਰਤੀ, ਡਾਇਲੋਗ ਲਿਖਣੇ ਸ਼ੁਰੂ ਕਰਤੇ। ਉਹ ਜਾ ਕੇ ਮੈਂ ਨਾਲ ਦੇ ਜਿਹੜੇ ਹੋਰ ਫਿਲਮ 'ਚ ਕੰਮ ਕਰ ਰਹੇ ਹੁੰਦੇ ਆ ਕਲਾਕਾਰ, ਉਹਨਾਂ ਨੂੰ ਜਾ ਕੇ ਮੈਂ ਉਹ ਲਿਖੇ ਹੋਏ ਆਪਣੇ ਉਹ ਦਿੰਦਾ ਸੀ।
ਜੀ।
ਇੱਦਾਂ ਮੈਨੂੰ ਗਾਈਡੈਂਸ ਮਿਲਦੀ ਰਹੀ।
ਜੀ।
ਐਕਟਰ ਤੋਂ ਰਾਈਟਰ, ਰਾਈਟਰ ਤੋਂ ਡਾਇਰੈਕਟਰ, ਇਹ ਸਾਰਾ ਕੁਝ ਉੱਥੇ ਮੈਂ ਹਾਸਿਲ ਕਰ ਲਿਆ।
ਤੁਸੀਂ ਆਪਣੀ ਮੂਵੀ ਤੋਂ ਇਲਾਵਾ ਹੋਰ ਵੀ ਕਿਸੇ ਹੋਰ ਜਗ੍ਹਾ 'ਤੇ ਐਕਟਿੰਗ ਕੀਤੀ ਹੋਵੇ, ਕੋਈ ਸੀਰੀਅਲ, ਨਾਟਕਾਂ ਵਿੱਚ?
ਹਾਂ, ਉਹ ਇਹ ਸੀ ਕਿ ਜਿਹੜਾ ਸ਼ੁਰੂ ਦੇ ਵਿੱਚ ਮੈਂ ਜਾ ਕੇ ਇੱਕ ਸੰਬੰਧ ਹਿੰਦੀ ਫਿਲਮ, ਹਿੰਦੀ ਦਾ ਸੀਰੀਅਲ ਟੈਲੀਫਿਲਮ ਮਿਲੀ ਸੀ ਮੈਨੂੰ, ਜਿਹੜੀ ਕਿ ਬਹੁਤ ਚਰਚਿਤ ਹੋਈ ਸੀ। ਉਹ ਫਿਰ ਜਿਹੜਾ ਦਿੱਲੀ ਦਾ ਹੈਗਾ ਨਾ ਆਪਣਾ ਉਸ ਵੇਲੇ ਦਾ TV ਦਾ ਸੈਂਟਰ ਸੀਗਾ, ਉਹਦੇ ਵਿੱਚ ਉਹ ਫਿਲਮਾਈ ਗਈ ਸੀ।
ਜੀ।
ਉਹਦੇ ਨਾਲ ਮੇਰੀ ਪਹਿਚਾਣ ਬਣੀ ਫਿਲਮ ਇੰਡਸਟਰੀ 'ਚ ਕਾਫੀ ਮੇਰੀ।
ਜੀ। ਜੀ।
ਅਤੇ ਮੇਰਾ ਉਹਦੇ 'ਚ ਜਿਹੜਾ ਰੋਲ ਸੀ ਉਹ ਐਸੇ ਵੱਡੇ ਐਕਟਰਸ ਨਾਲ ਸੀਗਾ ਜਿਹਦੇ ਨਾਲ ਮੇਰੀ ਪਹਿਚਾਣ ਬਣੀ।
ਜੀ।
ਜਿਵੇਂ ਭਰਤ ਭੂਸ਼ਣ ਜਿਹੜੇ ਬਹੁਤ ਪੁਰਾਣੇ ਐਕਟਰ ਆ, ਦਲੀਪ ਸਾਹਿਬ ਤੋਂ ਵੀ ਪਹਿਲਾਂ ਪੁਰਾਣੇ ਨਾਲ ਦੇ, ਅਤੇ ਉਹ ਉਸ ਫਿਲਮ ਦੇ ਵਿੱਚ ਬੰਗਾਲੀ ਸੀ, ਮੈਂ ਪੰਜਾਬੀ ਦਾ ਕਰੈਕਟਰ ਕਰ ਰਿਹਾ ਸੀ, ਇੱਕ ਮਦਰਾਸੀ ਸੀਗੇ।
ਜੀ। ਜੀ।
ਉਹ ਤਿੰਨ ਅਸੀਂ ਕਰੈਕਟਰ ਮੇਨ ਸੀਗੇ ਉਸਦੇ, ਅਤੇ ਉਹਦੇ ਵਿੱਚ ਰੋਲ ਕੀਤਾ ਸੀਗਾ।
ਜੀ।
ਅਤੇ ਚਾਵਲਾ ਸਾਹਿਬ ਮੇਰਾ ਕਰੈਕਟਰ ਸੀ ਅਤੇ ਮੈਂ ਉਹਦੇ ਵਿੱਚ ਕੀਤਾ ਸੀ।
ਜੀ।
ਮੈਂ ਜਦੋਂ ਉੱਥੇ ਗਿਆ ਨਾ ਮਨਾਲੀ, ਮੈਂ ਦੱਸਿਆ ਪਹਿਲਾਂ ਵੀ ਉੱਥੇ ਜਾ ਕੇ ਮੈਨੂੰ ਕਈ ਬੱਚਿਆਂ ਨੇ ਮੈਂ ਪਛਾਣ ਲਿਆ, ਕਹਿੰਦੇ ਉਹ ਚਾਵਲਾ ਸਾਹਿਬ, ਚਾਵਲਾ ਸਾਹਿਬ ਜਾ ਰਹੇ ਆ।
ਜੀ।
ਪਹਿਲਾਂ ਮੈਨੂੰ ਸਮਝ ਨਹੀਂ ਆਈ, ਬਾਅਦ 'ਚ ਪਤਾ ਲੱਗਿਆ ਵੀ ਮੈਂ ਤਾਂ ਚਾਵਲਾ ਸਾਹਿਬ ਉਹਦੇ ਸੰਬੰਧ ਟੈਲੀਫਿਲਮ ਦੇ ਵਿੱਚ ਰੋਲ ਆ ਮੇਰਾ, ਤਾਂ ਉਹ ਬੱਚੇ ਜਾਣਦੇ ਆ।
ਜੀ।
ਤਾਂ ਇਹ ਯਾਦਾਂ ਸੀਗੀਆਂ ਉਸ ਵੇਲੇ ਦੀਆਂ।
ਤੁਸੀਂ ਹੁਣ ਦੇ ਟਾਈਮ ਵਿੱਚ ਕੀ ਕਰਦੇ ਪਏ ਹੋ ਐਕਟਿੰਗ ਦੇ ਨਾਲ ਨਾਲ?
ਹਾਂ, ਹੁਣ ਤਾਂ ਮੈਂ ਨਾਲ ਦੀ ਨਾਲ ਇੱਕ ਸਕੂਲ ਖੋਲ੍ਹਿਆ ਸੀਗਾ, ਉਹਦਾ ਨਾਂ ਗੁੱਡ ਐਕਸ਼ਨ ਆਰਟ ਸੈਂਟਰ ਸੀਗਾ।
ਜੀ।
ਉਹ ਮੈਂ ਤਕਰੀਬਨ ਜਦ ਖੋਲ੍ਹਿਆ ਤਾਂ ਉਹਦੇ ਵਿੱਚ ਬਹੁਤ ਸਾਰੇ ਪੰਜਾਬ ਦੇ ਨਵੇਂ ਕਲਾਕਾਰ ਜਿਹੜੇ ਜੁੜੇ, ਉਹ ਕਾਫੀ ਕੁਛ ਸਿੱਖ ਕੇ ਗਏ। ਕਿੱਦਾਂ ਰਾਈਟਿੰਗ ਕਰੀ ਦੀ ਹੈ ਫਿਲਮ, ਜਿਹੜੀ ਮੈਂ ਦੱਸਿਆ ਬੰਬੇ ਮੈਂ ਸਿੱਖਿਆ ਸੀ, ਡਾਇਰੈਕਸ਼ਨ ਕਿੱਦਾਂ ਕਰੀ ਦੀ ਆ ਅਤੇ ਰੋਲ ਕਿਵੇਂ ਕਰੀਦੇ ਆ ਅਤੇ ਲਿਖਣਾ ਕਿੱਦਾਂ ਹੁੰਦਾ, ਇਹ ਸਾਰੇ ਦੇ ਤੌਰ 'ਤੇ ਮੇਰੇ ਕਈ ਸਾਰੇ ਜਿਹੜੇ ਸ਼ਾਗਿਰਦ, ਜਿਹੜੇ ਸਟੂਡੈਂਟ ਜਿਹੜੇ, ਉਹ ਕਾਫੀ ਕੁਛ ਸਿੱਖ ਕੇ ਗਏ ਮੇਰੇ ਤੋਂ।
ਜੀ। ਜੀ।
ਅਤੇ ਮੈਂ ਅੱਜ ਵੀ ਉਹ ਲੈ ਕੇ ਚੱਲਿਆ ਹੋਇਆ। ਅੱਜ ਮੈਂ ਉਸ ਤਰ੍ਹਾਂ ਪੂਰੇ ਤੌਰ 'ਤੇ ਨਹੀਂ ਸਕੂਲ ਖੋਲ੍ਹ ਕੇ ਰੱਖਿਆ ਹੋਇਆ, ਪਰ ਮੇਰੇ ਨਾਲ ਤਕਰੀਬਨ ਜਿਹੜੇ ਕਲਾਕਾਰ ਜੁੜਦੇ ਆ, ਮੈਂ ਉਹਨਾਂ ਨੂੰ ਇਹੀ ਦੱਸਦਾ ਹੁੰਦਾ ਵੀ ਤੁਸੀਂ ਮੇਰੇ ਜਿਹੜੇ ਇਹ ਸਕੂਲ ਆ ਇਹਦੇ ਵਿੱਚ ਸਮਝ ਲਓ ਵੀ ਇਹਦੇ ਵਿੱਚੋਂ ਹੋ ਕੇ ਜਾ ਰਹੇ ਆ।
ਜੀ।
ਇਹ ਉਹਨਾਂ ਨੂੰ ਅਹਿਸਾਸ ਕਰਾਈਦਾ ਕਿ ਉਹ ਕਾਫੀ।
ਜੀ।
ਇਸ ਤੋਂ ਇਲਾਵਾ ਮੈਂ ਇੱਕ 26 ਕਿਸ਼ਤਾਂ ਦਾ ਜਲੰਧਰ ਦੂਰਦਰਸ਼ਨ ਦੇ ਵਿੱਚ ਸੀਰੀਅਲ ਬਣਾਇਆ ਸੀ, ਉਹਦਾ ਨਾਂ ਸ਼ੀਸ਼ਾ ਸੀ।
ਜੀ।
ਸ਼ੀਸ਼ਾ ਬਹੁਤ ਪ੍ਰਚਲਿਤ ਹੋਇਆ ਸੀਗਾ ਅਤੇ ਉਹਦੇ ਵਿੱਚ ਕਈ ਐਸੀਆਂ ਗੱਲਾਂ ਵਾਪਰੀਆਂ ਸੀਗੀਆਂ, ਕਿਉਂਕਿ ਉਹਦੇ 'ਚ ਜਿਹੜੀ ਸਟੋਰੀ ਸੀ ਉਹ ਹਰ ਵਾਰੀ ਨਵੀਂ ਹੁੰਦੀ ਸੀ।
ਜੀ।
ਉਹ ਨਵੀਂ ਹੋਣ ਕਰਕੇ ਕਹਾਣੀ ਨਵੀਂ ਹੁੰਦੀ ਸੀ ਅਤੇ ਜਿਹੜੀ ਕੋਈ ਵਾਪਰੀ ਤਾਂ ਉਹਦਾ ਤਾਂ ਪ੍ਰਤੀਕਰਮ ਹੁੰਦਾ ਸੀਗਾ ਪੰਜਾਬ 'ਚ। ਉਹ ਮੈਨੂੰ ਦੱਸਦੇ ਸੀ ਲੋਕ ਵੀ ਅੱਜ ਅਸੀਂ ਆਹ ਦੇਖਿਆ, ਆਹ ਕੁਛ ਅਸੀਂ ਵੀ ਤੁਹਾਡੇ ਵਾਂਗ ਕਰਤਾ।
ਜੀ।
ਇਹ ਜਿਹੀਆਂ ਗੱਲਾਂ ਸਾਨੂੰ ਬੜਾ ਉਤਸ਼ਾਹ ਮਿਲਦਾ ਸੀਗਾ, ਫਿਰ ਅੱਗੇ ਵੀ ਅਸੀਂ ਉਸ ਤੋਂ ਵੀ ਵੱਧ ਵਧੀਆ ਕਰਦੇ ਸੀ।
ਜੀ।
ਜਿਵੇਂ ਕਿ ਮੈਂ ਛੋਟੀ ਜਿਹੀ ਮਿਸਾਲ ਦਿੰਦਾ, ਇੱਕ ਸ਼ਰਾਬ ਦਾ ਠੇਕੇ ਦਾ ਖੋਖਾ ਹੁੰਦਾ ਪਿੰਡ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਹੀ ਸੀ, ਜਿਹਦਾ ਉੜਾਪੜ ਪਿੰਡ ਹੈ, ਅਤੇ ਉੱਥੇ ਖੋਖਾ ਸੀ, ਕੋਲੇ ਨੇੜੇ ਗੁਰਦੁਆਰਾ ਪੈਂਦਾ ਸੀ, ਸ਼ਹੀਦਾਂ ਵਾਲੀ ਗੁਰਦੁਆਰਾ, ਚੱਕਦਾਨਾ ਨਾਲ ਪਿੰਡ ਪੈਂਦਾ ਸੀ।
ਜੀ। ਜੀ। ਜੀ।
ਉਹ ਇਕੱਠੇ ਜਿਹੜਾ ਸਾਰਾ ਕੁਛ ਸੀਗਾ ਨਾ, ਅਤੇ ਉੱਥੇ ਜਿਹੜਾ ਖੋਖਾ ਸੀ ਨਾ, ਅਸੀਂ ਸਟੋਰੀ ਉਸ ਮੌਕੇ ਦੇ ਉੱਤੇ ਹੀ ਉਹਨੂੰ ਜੋ ਲਿਖਿਆ ਸੀ ਉਹ ਬਣਾ ਲਈ।
ਜੀ।
ਜਿਹੜੇ ਉਸ ਠੇਕੇ ਤੋਂ ਸ਼ਰਾਬ ਲੈ ਕੇ ਬੰਦੇ ਕਈ ਪ੍ਰਭਾਵਿਤ ਹੋ ਕੇ, ਨਸ਼ੇ ਦੇ ਆਦੀ ਹੋ ਕੇ, ਜਾਂ ਕੋਈ ਉਹਨਾਂ 'ਤੇ ਐਸਾ ਕੁਝ ਵਾਪਰ ਗਿਆ ਕਿ ਉਹ ਜਾਂਦੇ ਰਹੇ ਸਾਤੋਂ, ਵਿਛੜ ਗਏ ਸ਼ਰਾਬ ਜ਼ਿਆਦਾ ਪੀਣ ਨਾਲ।
ਜੀ।
ਉਹ ਕਿਤੇ ਮੈਂ ਗਲਤੀ ਨਾਲ ਨਾਂ ਵੀ ਉਹਨਾਂ ਦੇ ਅਸਲੀ ਲੈ ਬੈਠਾ।
ਜੀ।
ਮੈਨੂੰ ਕਈ ਲੱਭਦੇ ਫਿਰਨ, ਕਹਿੰਦੇ ਸਾਡੇ ਬੰਦਿਆਂ ਦੇ ਨਾਂ ਲੈ ਤੇ, ਪਰ ਮੈਂ ਉਹਨਾਂ ਨੂੰ ਪਹਿਲਾਂ ਮਿਲ ਲਿਆ ਵੀ ਮੈਂ ਤਾਂ ਭੁੱਲਿਆ ਨਹੀਂ ਉਹਨਾਂ ਨੂੰ, ਤੁਸੀਂ ਭੁੱਲ ਗਏ ਆ, ਮੈਂ ਤਾਂ ਇੱਕ ਮੈਸੇਜ ਦਿੱਤਾ।
ਜੀ।
ਉਹ ਮੈਸੇਜ ਦਾ ਐਸਾ ਅਸਰ ਹੋਇਆ ਕਿ ਮੈਨੂੰ ਕਈ ਜਗ੍ਹਾ ਤੋਂ ਫੋਨ ਆਏ ਵੀ ਅਸੀਂ ਵੀ ਇੱਦਾਂ ਹੀ ਖੋਖਾ ਚੱਕ ਕੇ ਪਰੇ ਬਾਹਰ ਸੁੱਟਤਾ, ਕਹਿੰਦੇ ਨਹੀਂ ਰਸਤੇ 'ਚ ਆਉਣਾ ਚਾਹੀਦਾ ਜਿੱਦਾਂ ਤੁਸੀਂ ਕੀਤਾ।
ਜੀ।
ਸਾਡੇ ਪਿੰਡ 'ਚ ਵੀ ਇੱਦਾਂ ਹੀ ਹੋ ਗਿਆ ਸੀ। ਆਹ ਕਾਫੀ ਦੇਰ ਤੁਸੀਂ ਸ਼ਾਇਦ ਜਾਣਦੇ ਹੋਵੋਗੇ ਵੀ ਕ੍ਰਿਸ਼ਨ ਕੁਮਾਰ ਨਵਾਂ ਸ਼ਹਿਰ ਦੇ DC ਰਹੇ, ਉਹਨਾਂ ਦਾ ਕਾਫੀ ਨਾਮ ਰਿਹਾ ਅਤੇ ਬਾਅਦ ਦੇ ਵਿੱਚ ਵੀ ਉਹਨਾਂ ਨੇ ਨਾਮ ਨਾ ਖੱਟਿਆ ਅਤੇ ਅੱਜ ਉਹ ਭਾਖੜੇ ਦੇ ਬਹੁਤ ਵੱਡੇ ਉਹ ਹੈਗੇ ਆ ਆਫੀਸਰ, ਉਹੀ ਹੈ ਮੇਨ ਜਿਹਨਾਂ 'ਤੇ ਕਾਫੀ ਉਂਗਲਾਂ ਵੀ ਉੱਠੀਆਂ, ਕਈ ਇਤਰਾਜ਼ ਵੀ ਉੱਠੇ ਵੀ ਪਾਣੀ ਦਾ ਜਿਹੜਾ ਇਹ ਕਿਉਂ ਹੋਇਆ, ਇੰਨਾ ਜ਼ਿਆਦਾ ਕਿਉਂ ਫੈਲ ਗਿਆ, ਉਹਨਾਂ 'ਤੇ ਵੀ ਇਤਰਾਜ਼ ਹੋ ਰਿਹਾ।
ਡੀਸੀ ਸਾਹਿਬ। ਜੀ। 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 ਜੀ।
ਅਤੇ ਉਹ ਉਸ ਵੇਲੇ DC ਸੀਗੇ, ਤਾਂ ਉਹ ਜਦ ਉੱਥੇ ਮੈਨੂੰ ਉਹਨਾਂ ਨਾਲ ਵਾਹ ਪਿਆ ਕਿ ਉਹ ਇੱਕ ਜਗ੍ਹਾ 'ਤੇ ਬਹੁਤ ਵੱਡੇ ਇਕੱਠ ਕਰ ਲਿਆ ਉਹਨਾਂ ਨੇ ਨਸ਼ਿਆਂ ਦੇ ਖਿਲਾਫ।
ਜੀ।
ਮੈਂ ਵੀ ਉੱਥੇ ਗਿਆ, ਮੇਰਾ ਉਹਨਾਂ ਨੇ 1.5 ਘੰਟਾ ਬੋਲਿਆ, ਮੈਂ ਹੱਥ ਖੜ੍ਹਾ ਕਰਤਾ ਜੀ, ਮੈਂ ਕਿਹਾ ਜੀ ਮੈਂ ਵੀ ਬੋਲਣਾ ਚਾਹੁੰਦਾ। ਉਹ ਕਹਿੰਦੇ ਮੈਂ 1.5 ਘੰਟਾ ਬੋਲਿਆ, ਕੋਈ ਗੱਲ ਤਾਂ ਛੱਡੀ ਨਹੀਂ।
ਜੀ।
ਮੈਂ ਕਿਹਾ ਜੀ ਮੈਨੂੰ 1.5 ਮਿੰਟ ਦੇ ਦਿਓ।
ਮੈਂ 1.5 ਮਿੰਟ ਲੈ ਲਿਆ ਧੱਕੇ ਨਾਲ।
ਜੀ।
ਮੈਂ ਬੋਲਿਆ ਨਾ, ਮੈਂ ਕਿਹਾ ਜੀ ਤੁਹਾਡੇ ਸੱਜੇ ਖੱਬੇ ਜਿਹੜੇ ਪੁਲਿਸ ਅਫਸਰ ਆ ਜਾਂ ਜਿਹੜੇ ਪ੍ਰਸ਼ਾਸਨ ਵਾਲੇ ਆ, ਇਹਨਾਂ ਨੂੰ ਪਤਾ ਨਸ਼ੇ ਕਿੱਥੇ ਆਉਂਦੇ ਆ, ਕਿਹਨਾਂ ਦੇ ਜਾਂਦੇ ਆ, ਕਿਹੜੇ ਜ਼ਿਆਦਾ ਪਿੰਡ ਵਾਲੇ ਇਸਤੇਮਾਲ ਕਰਦੇ ਆ।
ਜੀ।
ਤੁਸੀਂ ਇਹਨਾਂ ਨੂੰ ਆਰਡਰ ਕਰੋ ਤੇ ਅਸੀਂ ਇਹਨਾਂ ਦੇ ਨਾਲ ਹੋ ਕੇ ਇਹਨਾਂ ਨਸ਼ੇ ਛਡਾਉਂਦੇ ਆ।
ਜੀ।
ਉਹ ਉਸ ਗੱਲ ਦਾ ਐਸਾ ਅਸਰ ਹੋਇਆ, ਉਹ ਕਹਿੰਦੇ ਤੁਹਾਡੇ ਵਿੱਚੋਂ ਹੀ ਆਏ ਹੈਂ ਡੀਸੀ ਸਾਹਿਬ ਕਹਿੰਦੇ।
ਜੀ।
ਮੈਂ ਕਿਹਾ ਸਾਡੇ ਵਿੱਚੋਂ ਨਹੀਂ ਹੈਗੇ, ਇਹ ਤਨਖਾਹ ਲੈਂਦੇ ਆ, ਅਸੀਂ ਪੱਲਿਓਂ ਖਰਚ ਕੇ ਸਮਾਜ ਸੇਵਾ ਕਰਦੇ ਹਾਂ, ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਸਹੀ ਰਸਤੇ ਪਾਉਂਦੇ ਹਾਂ। ਤੁਸੀਂ ਆਹ ਸਾਡੀ ਗੱਲ ਨੂੰ ਬੇਨਤੀ ਨੂੰ ਮੰਨ ਲਓ ਵੀ ਇਹਨਾਂ ਨੂੰ ਹੁਕਮ ਕਰੋ, ਅਸੀਂ ਇਹਨਾਂ ਦੇ ਨਾਲ ਹੋ ਕੇ ਨਸ਼ੇ ਛੁਡਾਉਂਦੇ ਹਾਂ।
ਜੀ।
ਇੱਦਾਂ ਦੀ ਗੱਲਾਂ ਜੀ ਹੋਈਆਂ ਸਾਰੀਆਂ ਸਾਰੀਆਂ ਹੰਢਾਈਆਂ ਹੋਈਆਂ।
ਜੀ।
ਇਹ ਹੰਢਾਈਆਂ ਕਰਕੇ ਜਿਹੜਾ ਆਰਟ ਵੀ ਮੈਂ ਪੇਸ਼ ਕਰ ਰਿਹਾ, ਉਹਦੇ ਵਿੱਚ ਵੀ ਮੇਰੀ ਇਹੀ ਗੱਲ ਝਲਕਦੀ ਹੈ ਜ਼ਿਆਦਾ। ਇਹੀ ਫਰਕ ਆ ਦੂਜਿਆਂ ਨਾਲੋਂ ਕਿ ਬਹੁਤ ਸਾਰੇ ਲੋਕ ਤਾਂ ਨਾ ਹੱਸਦਾ ਖੇਡਦਾ ਪਾਈ ਜਾਂਦੇ ਆ, ਕਹਿੰਦੇ ਜੀ ਹਸਾਓ ਲੋਕਾਂ ਨੂੰ।
ਜੀ।
ਅਤੇ ਮੈਂ ਰਵਾਉਣ ਦੇ ਤਾਂ ਹੱਕ 'ਚ ਨਹੀਂ ਹੈਗਾ, ਪਰ ਮੈਂ ਇੰਨਾ ਜ਼ਰੂਰ ਕਹਿੰਦਾ ਕਿ ਲੋਕਾਂ ਨੂੰ ਸਹੀ ਸੇਧ ਮਿਲਣੀ ਚਾਹੀਦੀ ਹੈ, ਉਹਦੀ ਲੋੜ ਹੈ, ਸਮੇਂ ਦੀ ਲੋੜ ਹੈ।
ਜੀ।
ਤਾਂ ਉਹਦੇ ਵਿੱਚ ਮੈਂ ਹੁਣ ਕੋਸ਼ਿਸ਼ ਹੁਣ ਕਰ ਰਿਹਾ, ਮੈਂ ਇੱਕ ਇਨਸਾਨੀਅਤ ਸੋਚ ਵੀ ਬਣਾਈ ਹੈ, ਉਹਦੇ ਰਾਹੀਂ ਮੈਂ ਕੰਮ ਵੀ ਕਰ ਰਿਹਾ।
ਜੀ।
ਪਿੱਛੇ ਜੇ ਮੈਂ ਇੱਕ ਫਿਲਮ ਬਣਾਈ, ਉਹ ਕਿਤੇ ਫਿਲਮ ਨਾ ਲੋਕਾਂ ਨੂੰ ਇਸ ਤਰ੍ਹਾਂ ਲੱਗੀ ਵੀ ਇਹ ਨਰਮ ਜਿਹੀ ਫਿਲਮ ਆ।
ਜੀ।
ਕਹਿੰਦੇ ਵੀ ਮੈਂ ਉਹਨਾਂ ਦਾ ਜਵਾਬ ਦਿੱਤਾ ਵੀ ਮੇਰੇ 'ਤੇ ਗੁਰੂ ਸਾਹਿਬਾਨ ਦਾ ਅਤੇ ਦੇਸ਼ ਭਗਤਾਂ ਦਾ ਅਸਰ ਹੈ, ਮੈਂ ਉਹ ਲੈ ਕੇ ਚੱਲ ਰਿਹਾ ਅਤੇ ਮੈਨੂੰ ਪੈਸੇ ਨਾਲ ਜਾਂ ਲੋਕਾਂ ਨੂੰ ਹਸਾਉਣ ਨਾਲ ਜਾਂ ਲੋਕਾਂ ਨੂੰ ਉਸ ਗੱਲ ਕਰਨ ਦਾ ਮੈਨੂੰ ਜਾਂ ਜਿਹੜੀ ਆਪਣੇ ਬਹੁਤਾ ਹੀ ਜ਼ਿਆਦਾ ਆਪਣੇ ਆਪ ਨੂੰ ਬਣਾਉਣਾ ਜਾਂ ਨਾਮ ਖੱਟਣਾ, ਉਹ ਮੈਨੂੰ ਨਹੀਂ ਇੰਨਾ ਲਾਲਚ ਹੈਗਾ ਜਿੰਨਾ ਇਹ ਹੈ ਕਿ ਲੋਕ ਜਿਹੜੇ ਸਹੀ ਰਸਤੇ 'ਤੇ ਚੱਲਣ।
ਜੀ।
ਤਾਂ ਮੈਂ ਉਹ ਫਿਲਮ ਦੇ ਵਿੱਚ ਚੌਕੀਦਾਰ, ਜਿਹੜੀ ਕਿ ਅੱਜ ਆਪਾਂ ਇਕਬਾਲ, ਜਿਹੜਾ ਇਕਬਾਲ ਗੱਜਣ ਨਾਮ ਮੇਰਾ ਹੈਗਾ, ਤੇ ਉਹਦੇ ਵਿੱਚ ਮੈਂ ਗੱਜਣ ਨਾਂ ਦੇ ਉੱਤੇ ਚੈਨਲ ਖੋਲ੍ਹਿਆ, ਉਹਦਾ ਨਾਂ ਹੈਗਾ ਅਤੇ ਹੈਲੋ ਗੱਜਣ ਨਾਂ 'ਤੇ, ਉਹਦੇ ਵਿੱਚ ਇਹ ਫਿਲਮ ਜਿਹੜੀ ਹੈ ਪਈ ਹੋਈ ਹੈ ਚੌਕੀਦਾਰ।
ਜੀ।
ਅਤੇ ਇਸ ਤਰ੍ਹਾਂ ਦੀ ਜਿਹੜੀ ਗੱਲਾਂ ਜਿਹੜੀਆਂ ਯਾਦ ਆ ਰਹੀਆਂ ਬਹੁਤ ਸਾਰੀਆਂ ਐਸੀਆਂ ਕਿ ਮੈਂ ਹੁਣ ਵੀ ਉਸੇ ਲਾਈਨ 'ਤੇ ਚੱਲ ਰਿਹਾ ਕਿ ਲੋਕਾਂ ਨੂੰ ਮਨੋਰੰਜਨ ਦੇ ਨਾਲ ਨਾਲ ਸੇਧ ਦੇਣੀ ਚਾਹੀਦੀ ਹੈ, ਤਾਂ ਜੋ ਜਿਹੜੀ ਸਾਡਾ ਸਮਾਜ ਸੁਧਰੇ, ਠੀਕ ਹੋਵੇ ਅਤੇ ਹਾਲਾਤ ਜਿਹੜੇ ਆ ਉਹ ਖਰਾਬ ਹੁੰਦੇ ਹੁੰਦੇ ਨਹੀਂ ਤਾਂ ਬਹੁਤ ਖਰਾਬ ਹੋ ਜਾਣਗੇ, ਫਿਰ ਆਪਣੇ ਵੱਸੋਂ ਦੀ ਬਾਹਰ ਹੋ ਜੂਗੀ ਗੱਲ ਅਤੇ ਉਹ ਠੀਕ ਨਹੀਂ ਹੋਏਗੀ।
ਜੀ। ਜੀ। ਸਾਨੂੰ ਸ਼ਹੀਦ ਭਗਤ ਸਿੰਘ ਜੀ ਬਾਰੇ ਵੀ ਦੱਸਿਓ ਜੇ ਤੁਹਾਨੂੰ ਉਸ ਚੀਜ਼ ਬਾਰੇ ਨੌਲੇਜ ਹੈ ਤਾਂ।
ਹਾਂ, ਨੌਲੇਜ ਗਿਆ, ਮੈਂ ਸ਼ਹੀਦ ਭਗਤ ਸਿੰਘ ਉਹਨਾਂ ਨੂੰ ਹੰਢਾਇਆ ਹੋਇਆ।
ਜੀ।
ਮੇਰਾ ਹੁਣ ਵੀ ਖੂਨ ਜਿਹੜਾ ਹੈ ਨਾ ਇਸ ਟਾਈਮ ਉਹ ਹੋ ਰਿਹਾ ਜਿੱਦਾਂ ਨਾ ਕਿ ਜਿਸ ਤਰ੍ਹਾਂ ਐ ਵੀ ਮੈਂ ਤੁਸੀਂ ਨਾਂ ਲਿਆ ਭਗਤ ਸਿੰਘ ਦਾ ਅਤੇ ਲਾਜ਼ਮੀ ਹੈ ਵੀ ਮੈਂ ਆਪ ਨੌਜਵਾਨ ਭਾਰਤ ਸਭਾ ਜਿਹੜੀ ਕਿ ਸ਼ਹੀਦ ਭਗਤ ਸਿੰਘ ਉਹਨਾਂ ਨੇ ਬਣਾਈ ਸੀ, ਉਸੇ ਨੂੰ ਲੈ ਕੇ ਮੈਂ ਪੰਜਾਬ ਦੇ ਵਿੱਚ ਗਿਆ ਸੀ, ਪਿੰਡਾਂ ਦੇ ਵਿੱਚ ਜਿਹੜੀ ਉਸ ਸਭਾ ਨੂੰ ਕੋਸ਼ਿਸ਼ ਕੀਤੀ ਅਤੇ ਉਹਦੇ ਰਾਹੀਂ ਮੈਂ ਆਰਟ ਪੇਸ਼ ਕੀਤਾ ਅਤੇ ਉਹਦੇ ਰਾਹੀਂ ਮੈਂ ਲੋਕਾਂ ਨੂੰ ਜਾਗਰਤ ਕੀਤਾ।
ਜੀ। ਜੀ।
ਹਾਂਜੀ।
ਤੁਸੀਂ ਹੁਣ ਪਟਿਆਲੇ ਦੇ ਇਸ ਟਾਈਮ ਰਹਿਣ ਵਾਲੇ ਹੋ।
ਹਾਂਜੀ।
ਤੁਹਾਨੂੰ ਪਟਿਆਲੇ ਨਾਲ ਜੁੜੇ ਹੋਏ ਨੂੰ ਕਿੰਨਾ ਟਾਈਮ ਹੋ ਗਿਆ ਅਤੇ ਤੁਹਾਨੂੰ ਕਿੱਦਾਂ ਦਾ ਲੱਗਦਾ ਪਟਿਆਲੇ ਨਾਲ ਵਿੱਚ ਰਹਿਣਾ?
ਪਟਿਆਲਾ ਤਾਂ ਲੱਗਦਾ ਹੀ ਹੈ ਕਿ ਪਟਿਆਲਾ ਹੈ ਠੀਕ ਹੈ, ਇਹਦੇ ਵਿੱਚ ਵੱਖਰੀ ਵੱਖਰਿਆ ਕਈ ਸ਼ਹਿਰਾਂ ਨਾਲੋਂ ਵੱਖਰਾ ਵਧੀਆ ਵੀ ਆ ਅਤੇ ਕਈ ਗੱਲਾਂ ਐਸੀਆਂ ਜਿਹੜੀਆਂ ਬਹੁਤ ਸਾਰੀਆਂ ਐਸੀਆਂ ਜਿਹੜੀਆਂ ਕਿ ਇੱਥੇ ਕਈ ਤਾਂ ਲੋਕ ਇਹ ਕਹਿੰਦੇ ਵੀ ਰਾਜਿਆਂ ਦਾ ਸ਼ਹਿਰ ਹੈ।
ਜੀ। ਜੀ।
ਅਤੇ ਮੈਂ ਤਾਂ ਇਹ ਕਹਿੰਦਾ ਹੁੰਦਾ ਕਿ ਰਾਜਿਆਂ ਦੇ ਜਿਹੜੇ ਵੱਡੇ ਵਡੇਰੇ ਸੀ ਉਹ ਕਿਸੇ ਵੇਲੇ ਡਾਕੂ ਰਹੇ ਸੀਗੇ।
ਜੀ।
ਉਹਨਾਂ ਨੇ ਡਾਕੇ ਕਰਕੇ ਇੱਥੇ ਜਗ੍ਹਾ ਨੂੰ ਕਬਜ਼ਾ ਕੀਤਾ ਅਤੇ ਉਹਦੇ ਬਾਅਦ ਵਸਾਇਆ, ਬਾਅਦ ਦੇ ਵਿੱਚ ਉਹਨਾਂ ਦੀ ਪੀੜ੍ਹੀਆਂ ਨੇ ਵਸਾਇਆ, ਬਾਅਦ ਦੇ ਵਿੱਚ ਹੁਣ ਵੀ ਜਿਹੜੇ ਆ ਉਹ ਰਾਜ ਕਰ ਰਹੇ ਆ ਸਾਡੇ 'ਤੇ।
ਜੀ। ਜੀ।
ਉਹ ਹੁਣ ਰਾਜ ਉੱਦਾਂ ਦਾ ਨਹੀਂ ਰਿਹਾ ਪਹਿਲੇ ਵਾਲਾ ਜਿਹੜਾ ਉਹਨਾਂ ਦਾ ਹੁੰਦਾ ਸੀ।
ਜੀ।
ਹੁਣ ਰਾਜ ਦੂਜੀ ਤਰ੍ਹਾਂ ਦਾ ਹੋ ਗਿਆ, ਵੋਟਾਂ ਦੇ ਨਾਲ ਲੋਕ ਜਿਹੜੇ ਆ ਚੁਣਦੇ ਆ, ਚਾਹੇ ਉਹ ਉਹਦੇ ਵਿੱਚ ਵੀ ਕਈ ਕਮੀਆਂ ਹੈਗੀਆਂ, ਪਰ ਜਿਹੜੀਆਂ ਆਪਾਂ ਫਿਰ ਵੀ ਦੇਖਦੇ ਹੀ ਹਾਂ ਕਿ ਪਟਿਆਲੇ ਦੇ ਵਿੱਚ ਫਿਰ ਵੀ ਜਿਹੜਾ ਹੈ ਉਹ ਕਾਫੀ ਬਾਗ ਹੈ, ਜਿੱਦਾਂ ਬਾਰਾਦਰੀ ਬਾਗ ਹੈ, ਇੱਥੇ NIS ਹੈ ਜਿੱਥੇ ਇੰਡੀਆ ਦੀਆਂ ਗੇਮਸ ਜਿਹੜੀਆਂ ਤਿਆਰ ਹੁੰਦੀਆਂ ਉਹ ਵੀ ਇੱਥੇ ਹੈ।
ਜੀ। ਜੀ।
ਹਾਂਜੀ। ਸਟੇਟ ਬੈਂਕ ਆਫ ਪਟਿਆਲਾ ਜਿਹੜਾ ਸੀ ਪਹਿਲਾਂ ਨਾਮ ਸੀ, CBI ਦਾ ਉਹ ਵੀ ਹੈੱਡ ਇੱਥੇ ਹੈ, ਆਫਿਸ ਹੈ, ਅਤੇ ਬਿਜਲੀ ਦਾ ਆਫਿਸ ਵੀ ਇੱਥੇ ਹੈ ਮੇਨ।
ਜੀ।
ਅਤੇ ਬਹੁਤ ਸਾਰੀਆਂ ਜਿਹੜੀਆਂ ਵਿੱਦਿਅਕ ਅਦਾਰੇ ਇੱਥੇ ਹੈ, ਬਹੁਤ ਵੱਡੇ ਵੱਡੇ ਅਦਾਰੇ ਇੱਥੇ ਹੈ, ਪੰਜਾਬੀ ਯੂਨੀਵਰਸਿਟੀ ਇੱਥੇ ਹੈ।
ਜੀ।
ਅਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਜਿਹੜੀਆਂ ਪੰਜਾਬ ਤੋਂ ਵੱਖਰੀਆਂ ਇਹਦੇ ਵਿੱਚ ਕਾਫੀ ਸਿਰ ਕੱਢ ਗੱਲਾਂ ਪਟਿਆਲਾ ਕਰਦਾ।
ਜੀ।
ਕਲਾਕਾਰ ਵੀ ਇੱਥੋਂ ਬਹੁਤ ਸਾਰੇ ਗਏ ਆ।
ਜੀ।
ਰਾਜ ਬੱਬਰ ਕਿਸੇ ਵੇਲੇ ਇੱਥੇ ਯੂਨੀਵਰਸਿਟੀ ਦਾਖਲ ਹੋਣ ਆਇਆ ਸੀ ਅਤੇ ਉਹ ਸ਼੍ਰੀ ਟਿਵਾਣਾ ਜੀ ਨਾਲ ਖੁਦ ਹੋ ਕੇ ਫਿਰ ਨਾਟਕ ਟੀਮ ਦੇ ਵਿੱਚ ਰਲਿਆ ਸੀ।
ਜੀ।
ਓਮਪੁਰੀ ਵੀ ਇੱਥੇ ਹੀ ਇੱਥੋਂ ਗਏ ਆ, ਨਿਰਮਲ ਰਿਸ਼ੀ ਜੀ ਵੀ ਇੱਥੋਂ ਗਏ ਆ।
ਜੀ।
ਸਰਦਾਰ ਸੂਹੀ ਵੀ ਇੱਥੇ ਜ਼ਿਆਦਾ ਕੰਮ ਕਰਦੇ ਰਹੇ ਨਾਟਕਾਂ ਦੇ ਵਿੱਚ।
ਜੀ।
ਅਤੇ ਇਸ ਤਰ੍ਹਾਂ ਜਿਹੜੀਆਂ ਗੁਰਦਾਸ ਮਾਨ ਵੀ ਖੁਦ ਇੱਥੇ ਜ਼ਿਆਦਾ ਰਹੇ ਆ, ਪਹਿਲਾਂ ਵਿਚਰਦੇ ਰਹੇ।
ਜੀ।
ਇਹਨਾਂ ਸਾਰਿਆਂ ਦੇ ਨਾਲ ਮੈਂ ਪਹਿਲਾਂ ਸ਼ੁਰੂ ਦੇ ਵਿੱਚ ਇਹਨਾਂ ਦਾ ਜੂਨੀਅਰ ਹਾਂ ਮੈਂ।
ਜੀ।
ਅਤੇ ਜਿੰਨਾ ਵੀ ਮੈਂ ਕੰਮ ਕਰ ਸਕਿਆ ਉਨਾ ਨਹੀਂ ਕਰ ਸਕਿਆ ਜਿੰਨਾ ਉਹ ਪਹਿਲਾਂ ਨਿਕਲ ਗਏ।
ਜੀ।
ਅਤੇ ਬਾਅਦ ਦੇ ਵਿੱਚ ਮੈਂ ਹਜੇ ਵੀ ਉਸ ਹਿਸਾਬ ਨਾਲ ਕਰ ਰਿਹਾ ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਹੁਣ ਕਰਾਂਗਾ ਤਾਂ ਗੱਲ ਵੱਡੀ ਹੋਏਗੀ, ਪਰ ਮੈਂ ਕਰੀ ਜਾ ਰਿਹਾ ਜਿਹੜਾ ਕਿ ਆਉਣ ਵਾਲੇ ਸਮੇਂ 'ਚ ਸਾਹਮਣੇ ਆਏਗਾ।
ਜੀ।
ਹਾਂਜੀ।
ਜੋ ਤੁਸੀਂ ਪਗੜੀ ਸੰਭਾਲ ਜੱਟਾ ਮੂਵੀ ਬਣਾਈ ਸੀਗੀ ਜੀ, ਉਸ ਟਾਈਮ ਉਸ ਮੂਵੀ ਦਾ ਕਿੰਨਾ ਕੁ ਬਜਟ ਰਿਹਾ, ਕਿੰਨਾ ਕੁ ਪੈਸਾ ਲੱਗ ਗਿਆ ਸੀਗਾ ਉਸ ਮੂਵੀ 'ਤੇ ਜੀ?
ਹਾਂਜੀ। ਦੇਖੋ, ਇਹ 1990-91 ਦੀਆਂ ਗੱਲਾਂ ਆ ਜਦ ਫਿਲਮ ਬਣ ਰਹੀ ਸੀ।
ਜੀ।
ਅਤੇ 92 ਦੇ ਵਿੱਚ ਰਿਲੀਜ਼ ਹੋਈ ਸੀ ਫਿਲਮ, ਯਾਨੀ 91-92 ਦੀ ਗੱਲ ਹੈ।
ਜੀ।
ਉਸ ਵੇਲੇ ਜਿਹੜਾ ਸਮਾਂ ਸੀ, ਕੁਛ ਪੈਸੇ ਜਿਹੜੇ ਅੱਜ ਦੇ ਮੁਕਾਬਲੇ 'ਤੇ ਉਹਦੀ ਕਦਰ ਜ਼ਿਆਦਾ ਸੀਗੀ। ਅੱਜ ਪੈਸੇ ਜਿਹੜੇ ਆ ਉਹ ਆਪਾਂ ਦੇਖਦੇ ਹਾਂ ਵੀ 500 ਦਾ ਨੋਟ ਜਿਹੜਾ ਆ ਉਹ 100 ਦੇ ਬਰਾਬਰ ਹੋ ਗਿਆ, 100 10 ਰੁਪਏ ਦੇ ਬਰਾਬਰ ਹੋ ਗਿਆ।
ਜੀ।
ਉਹ ਰਹੀ ਨਹੀਂ ਗੱਲ ਉਹਦੇ ਵਿੱਚ, ਦਮ ਹੀ ਨਹੀਂ ਹੈ ਇਹਨਾਂ ਪੈਸਿਆਂ ਦੇ ਵਿੱਚ।
ਜੀ।
ਅਤੇ ਉਸ ਵੇਲੇ ਜਿਹੜੀ ਉਹ ਫਿਲਮ ਸੀ 18 ਲੱਖ ਰੁਪਏ ਦੀ ਬਜਟ ਬਣ ਗਿਆ ਸੀ, ਜਿਹੜਾ ਕਿ ਥੋੜ੍ਹਾ ਓਵਰ ਬਜਟ ਹੋ ਗਿਆ ਸੀ ਅਤੇ ਕਾਫੀ ਸਾਨੂੰ ਉਸ ਚੀਜ਼ ਦਾ ਸਾਹਮਣਾ ਕਰਨਾ ਪਿਆ ਸੀ।
ਜੀ।
ਕੁਝ ਡਾਇਰੈਕਟਰ ਨਵਾਂ ਸੀਗਾ, ਉਹਨੂੰ ਮੈਂ ਚਾਂਸ ਦਿੱਤਾ ਸੀ ਵੀ ਚੱਲ ਤੂੰ ਕਰ ਰਿਹਾ, ਅਤੇ ਹੱਲਾਸ਼ੇਰੀ ਦਿੱਤੀ ਸੀ ਪਰ ਉਹ ਪੂਰਾ ਨਹੀਂ ਉਤਰਿਆ, ਜਿਹਦੇ ਕਰਕੇ ਉਹ 'ਚ ਕਮੀਆਂ ਰਹਿ ਗਈਆਂ ਸੀਗੀਆਂ।
ਜੀ। ਜੀ।
ਅਤੇ ਜਿਹੜੀਆਂ ਕਿ ਅੱਜ ਵੀ ਮੈਂ ਤਾਂ ਖੁਦ ਬਰਦਾਸ਼ਤ ਸਾਰਾ ਕੁਛ ਸਹਿਣ ਕਰ ਲਿਆ ਸ਼ਾਇਦ ਉਹ ਜੇ ਡਾਇਰੈਕਟਰ ਨੇ ਉਸਨੇ ਪੈਸੇ ਖਰਚੇ ਹੁੰਦੇ, ਸ਼ਾਇਦ ਨਾ ਸਹਿਣ ਕਰਦਾ, ਨਾ ਗੱਲਾਂ ਬਹੁਤੀਆਂ ਕਰਦਾ, ਜਿੱਦਾਂ ਅੱਜ ਵੀ ਉਹ ਗੱਲਾਂ ਕਰਦਾ ਫਿਰਦਾ।
ਜੀ। ਜੀ।
ਬਸ ਇੰਨੀ ਗੱਲ ਹੈ। ਮੈਨੂੰ ਯਾਦਾਂ ਐਸੀਆਂ ਜਿਹੜੀਆਂ ਲੋਕ ਕੰਡੇ ਖੜੇ ਹੋਣ ਵਾਲੀਆਂ ਤੁਸੀਂ ਕਰਾਈ ਜਾਂਦੇ ਆ ਅਤੇ ਪਰ ਫਿਰ ਵੀ ਜਿਹੜਾ ਹੈ ਉਹ ਆਰਟ ਜਿਹੜਾ ਹੈ ਨਾ, ਆਰਟ ਇੱਕ ਐਸੀ ਚੀਜ਼ ਹੈ, ਇਹ ਦੁਨੀਆ ਦੇ ਵਿੱਚ ਜਿਹੜਾ ਹੈ ਆਰਟ ਹੀ ਸਭ ਕੁਛ ਹੈ ਜੇ ਲੋਕ ਨਾ ਕਿਸੇ ਭਗਵਾਨ ਨੂੰ ਜਾਂ ਈਸ਼ਵਰ ਨੂੰ ਮੰਨਦੇ ਆ, ਉਹ ਜਿਹੜਾ ਬੁੱਤ ਘੜਿਆ ਹੋਇਆ ਨਾ, ਉਹ ਆਰਟਿਸਟ ਨੇ ਘੜਿਆ ਹੈ ਤਾਂ ਉਹਨੂੰ ਭਗਵਾਨ ਮੰਨਦੇ ਆ ਲੋਕ।
ਜੀ। ਜੀ। ਜੀ,
ਜੇ ਹੁਣ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਜੇ ਆਪਾਂ ਦੇਖਦੇ ਹਾਂ, ਜਿਨ੍ਹਾਂ ਨੂੰ ਲੋਕਾਂ ਨੇ ਇੱਦਾਂ ਬੜਾ ਵਧੀਆ ਸ਼ਿੰਗਾਰਿਆ ਹੈ ਦੀਵਾਰਾਂ 'ਤੇ, ਕੰਸਾਂ 'ਤੇ, ਤਾਂ ਉਹ ਵੀ ਚਿੱਤਰਕਾਰ ਜਿਹੜਾ ਹੈ ਉਹ ਵੀ ਆਰਟਿਸਟ ਹੈ।
ਜੀ,
ਉਹਨੇ ਆਪਣੇ ਮਾਇੰਡ ਦੀ ਉਹ ਚਿੱਤਰ ਲਿਆ। ਕੋਈ ਗੁਰੂ ਸਾਹਿਬ ਜਾਂ ਦੇਵੀ ਦੇਵਤੇ ਇੱਦਾਂ ਦੇ ਥੋੜ੍ਹਾ ਸੀ, ਇਹ ਤਾਂ ਉਹਨਾਂ ਦੇ ਚਿੱਤਰੇ ਹੋਏ ਆ ਜਿਹੜੇ ਕਲਾਕਾਰਾਂ ਨੇ, ਉਹੀ ਉਹ ਬਣਾ ਲਏ ਲੋਕਾਂ ਨੇ ਆਹ ਚੀਜ਼ ਜਿਹੜੀ ਚੱਲ ਰਹੀ ਹੈ, ਇਹਦਾ ਮਤਲਬ ਆਰਟ ਜਿਹੜੀ ਹੈ ਇੱਕ ਬੜੀ ਵੱਡੀ ਚੀਜ਼ ਆ, ਜਿਹੜੀ ਉਹ 'ਚ ਜਾਨ ਹੁੰਦਾ।
ਜੀ।
ਹੁਣ ਤੁਸੀਂ ਵੀ ਆਰਟ ਲੈ ਕੇ ਚੱਲ ਰਹੇ ਆ ਹੁਣ ਆਹ ਜਿਹੜਾ ਕੰਮ ਆ ਜਿਹੜਾ ਤੁਸੀਂ ਕਰ ਰਹੇ ਆ ਇਹਦੇ ਪਿੱਛੇ ਵੀ ਆਰਟ ਹੈ।
ਜੀ। ਜੀ,
ਤੁਸੀਂ ਮੈਨੂੰ ਸਵਾਲ ਕਰ ਰਹੇ ਆ, ਇਹਦੇ ਪਿੱਛੇ ਵੀ ਆਰਟ ਹੈ ਆਰਟ ਦੇ ਢੰਗ ਨਾਲ ਹੀ ਤੁਸੀਂ ਉਹ ਲੈ ਕੇ ਵੀ ਕਰ ਰਹੇ ਆ, ਉਹੀ ਫਲਵਾ ਰਹੇ ਆ ਆਰਟ ਨੂੰ ਲੈ ਕੇ, ਇਹੀ ਆਰਟ ਨੂੰ ਅਸੀਂ ਸਾਂਝਾ ਕਰ ਰਹੇ ਹਾਂ ਲੋਕਾਂ ਦੇ ਨਾਲ।
ਜੀ।
ਇਸ ਲਈ ਆਰਟ ਸਭ ਤੋਂ ਵੱਡੀ ਚੀਜ਼ ਆ। ਆਪਣੇ ਇੱਥੋਂ ਤੱਕ ਗੁਰੂ ਗ੍ਰੰਥ ਸਾਹਿਬ ਵੀ ਹੈ ਨਾ, ਗੁਰੂ ਸਾਹਿਬਾਨ ਨੇ ਜਾਂ ਜਿੰਨੇ ਵੀ ਭਗਤਾਂ ਨੇ ਜਾਂ ਜਿੰਨੇ ਵੀ ਗੁਰੂ ਸਾਹਿਬਾਨ ਦੇ ਵੇਲੇ ਚਾਹੇ ਉਹ ਕੋਈ ਵੀ ਹੋਏ ਆ, ਵੱਖ ਵੱਖ ਜਾਤਾਂ ਦੀ ਗੱਲ ਨਹੀਂ ਉਹਦੇ ਵਿੱਚ, ਨਾ ਕੋਈ ਮਜ਼ਹਬਾਂ ਦੀ ਗੱਲ ਹੈ, ਸਾਰੇ ਇੱਕੋ ਹੀ ਆ। ਉਹਨਾਂ ਨੇ ਇੱਕ ਰੂਪ ਦਿੱਤਾ, ਉਹ ਗ੍ਰੰਥ ਸਾਹਿਬ ਆ। ਉਹਦੇ ਵਿੱਚ ਉਹ ਵੀ ਇੱਕ ਆਰਟ ਰਾਹੀਂ ਪੇਸ਼ ਕੀਤਾ। ਉਹ 'ਚ ਰਾਗ ਜਿਹੜੇ ਆ ਦੇਖ ਲਓ, ਉਹ ਵੀ ਆਰਟ ਹੈ ਗੁਰੂ ਸਾਹਿਬਾਨ ਦੇ, ਉਹਨਾਂ ਦੀ ਪੇਸ਼ਕਾਰੀ ਵੀ ਆਰਟ ਹੈ ਇਸ ਕਰਕੇ ਆਰਟ ਬਹੁਤ ਵੱਡੀ ਚੀਜ਼ ਆ, ਇਹਦੇ ਨਾਲ ਦੁਨੀਆ ਨੂੰ ਹਿਲਾਇਆ ਜਾ ਸਕਦਾ, ਬਦਲਿਆ ਜਾ ਸਕਦਾ ਮੈਂ ਦੇਖਿਆ, ਆਪ ਹੰਢਾ ਕੇ ਦੇਖਿਆ।
ਜੀ। ਜੀ।
ਮੈਂ ਤੁਹਾਨੂੰ ਦੱਸਿਆ ਸੀ ਕਿ ਕਿਵੇਂ ਉਹ ਜਦ ਇੱਕ ਸ਼ਰਾਬ ਦੇ ਠੇਕੇ ਦੇ ਬਾਰੇ ਉਹ ਹਟਾਉਣ ਦੀ ਗੱਲ ਹੋਈ ਤਾਂ ਕਈ ਜਗ੍ਹਾ ਦੇ ਉੱਤੇ ਲੋਕਾਂ ਨੇ ਉਹੀ ਐਕਸ਼ਨ ਬਣਾ ਲਿਆ ਅਤੇ DC ਸਾਹਿਬ ਵੀ ਉਸ ਵੇਲੇ ਆਏ, ਉੱਥੇ ਲੋਕਾਂ ਨੂੰ ਪੁੱਛਿਆ ਇਹ ਕਿੱਥੋਂ ਸਿੱਖਿਆ, ਕਹਿੰਦੇ ਸ਼ੀਸ਼ਾ ਸੀਰੀਅਲ ਦੇਖਿਆ ਸੀ, ਉਹਦੇ ਵਿੱਚ ਇਹਦਾ ਸਾਡੇ 'ਤੇ ਅਸਰ ਹੋਇਆ, ਅਸੀਂ ਉਹ ਦੇਖਿਆ ਅਤੇ ਅਸੀਂ ਇਹ ਕਰਤਾ ਮੈਂ ਉੱਥੇ ਬੋਲਿਆ ਕਿਉਂਕਿ ਮੈਨੂੰ ਜਾਣਦੇ ਸੀ, ਮੈਂ ਪਹਿਲੀ ਵਾਰੀ ਸਵਾਲ ਕੀਤਾ ਸੀ ਉਹਨਾਂ ਨੂੰ ਵੀ ਪ੍ਰਸ਼ਾਸਨ ਨੂੰ ਲੈ ਕੇ ਤੁਸੀਂ ਹਟਾਓ।
ਜੀ। ਜੀ। ਜੀ
ਮੈਂ ਕਿਹਾ ਜੀ ਇਹ ਜਿਹੜਾ ਸ਼ੀਸ਼ਾ ਸੀਰੀਅਲ ਨੂੰ ਬਣਾਉਣ ਦਾ ਮਾਣ ਮੈਨੂੰ ਪ੍ਰਾਪਤ ਹੋਇਆ ਸੀ ਫਿਰ ਹੱਸ ਪਏ, ਥੋੜ੍ਹੀ ਸਮਾਈਲ ਉਹਨਾਂ ਨੇ ਦਿੱਤੀ ਇਹ ਬੰਦਾ ਕੁਛ ਨਾ ਕਰੀ ਜਾਂਦਾ, ਹਟਦਾ ਨਹੀਂ ਹੈ ਅਤੇ ਉਹ ਗੱਲਾਂ ਜਿਹੜੀਆਂ ਮੈਨੂੰ ਸਗੋਂ ਹੋਰ ਵੀ ਵਧੀਆ ਬਣਾ ਗਈਆਂ ਮੈਂ ਹੋਰ ਕੁਛ ਬਹੁਤ ਕੁਛ ਜਿਹੜਾ ਕਰਾਂਗਾ, ਕਰਨਾ ਚਾਹੁੰਦਾ, ਤਾਂ ਉਹ ਮੇਰੇ ਵਿੱਚ ਇੱਕ ਅਥਾਹ ਜੋਸ਼ ਹੈ, ਸ਼ਕਤੀ ਹੈ ਅਤੇ ਇਨਸਾਨੀਅਤ ਸੋਚ ਹੈ ਅਤੇ ਜੋਸ਼ ਨਾਲੋਂ ਹੋਸ਼ ਹੈ।
ਜੀ। ਜੀ, ਜੀ। ਜੀ। ਜੀ,
ਇਹ ਲੈ ਕੇ ਮੈਂ ਚੱਲਿਆ ਅਤੇ ਕਰਦਾ ਰਵਾਂਗਾ।
ਜੀ। ਕੋਈ ਆਖਰੀ ਸੁਨੇਹਾ ਕੋਈ ਨਵੀਂ ਪੀੜ੍ਹੀ ਲਈ, ਕੋਈ ਸੇਧ ਦਾ ਸੁਨੇਹਾ ਹੋਵੇ ਜੀ?
ਹਾਂ, ਆਖਰੀ ਸੁਨੇਹਾ ਇਹੀ ਹੈ ਕਿ ਇਹ ਮੈਂ ਦਰਸ਼ਕਾਂ ਨੂੰ ਬੇਨਤੀ ਕਰਦਾ ਕਿ ਸਾਰਿਆਂ ਨੂੰ ਜਿਹੜਾ ਚੰਗਾ ਆਰਟ ਹੈ ਨਾ, ਚੰਗੀ ਕਲਾ ਆ, ਜਿਵੇਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪੂਜਾ ਮੱਥਾ ਟੇਕਦੇ ਆ, ਇਸੇ ਤਰ੍ਹਾਂ ਜਿਹੜੀ ਚੰਗੀ ਫਿਲਮ ਆ, ਚੰਗਾ ਸੀਰੀਅਲ ਆ, ਚੰਗਾ ਨਾਟਕ ਆ, ਉਹਨੂੰ ਹੱਲਾਸ਼ੇਰੀ ਦਿਓ। ਜਿਹੜਾ ਕੋਈ ਗੰਦਮੰਦ ਫੈਲਾਉਂਦਾ ਉਹਨੂੰ ਤੁਸੀਂ ਨਾ ਅਪਣਾਓ ਅਤੇ ਉਹਨੂੰ ਤੁਸੀਂ ਨਾ ਉਹ ਨਾ ਹੋਣ ਦਿਓ ਵੀ ਜਿਹੜਾ ਉਹ ਕਾਲੇ ਧਨ ਇਕੱਠਾ ਕਰਕੇ ਲੋਕਾਂ ਨੂੰ ਸ਼ੋਅ ਕਰਦਾ ਫਿਰੇ, ਇੰਨੀ ਲੱਖ ਕਰੋੜ ਰੁਪਇਆ ਜੀ ਮੇਰੇ ਕੋਲ ਆ, ਇੰਨਾ ਦਿਖਾਵਾ ਕਰਦਾ ਫਿਰੇ।
ਜੀ।
ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਇਹ ਰੋਕ ਲੱਗਣੀ ਚਾਹੀਦੀ ਹੈ, ਤਾਂ ਲੱਗ ਸਕਦੀ ਹੈ ਜੇ ਸਾਡੇ ਦਰਸ਼ਕ ਚੰਗੀਆਂ ਫਿਲਮਾਂ ਨੂੰ ਦੇਖਣ, ਚੰਗੇ ਗਾਣਿਆਂ ਨੂੰ ਦੇਖਣ ਅਤੇ ਚੰਗਿਆਂ ਨੂੰ ਸਾਰਾ ਪ੍ਰਮੋਟ ਕਰਨ, ਤਾਂ ਹੀ ਜਿਹੜਾ ਹੈ ਗੱਲ ਅੱਗੇ ਵੱਧ ਸਕਦੀ ਹੈ। ਮੈਂ ਤਾਂ ਇਹੀ ਆਖਰੀ ਬੇਨਤੀ ਕਰਦਾ ਸਾਰਿਆਂ ਨੂੰ ਵੀ ਇੱਦਾਂ ਆਪਾਂ ਅੱਗੇ ਵੱਧ ਸਕਦੇ ਹਾਂ ਅਤੇ ਸਾਨੂੰ ਵੀ ਤੁਸੀਂ ਸਹਿਯੋਗ ਦਿਓ।
ਜੀ। ਜ਼ਿਆਦਾ ਗੱਲਾਂ ਨਾ ਕਰਦੇ, ਤੁਹਾਨੂੰ ਇੱਥੇ ਇਜਾਜ਼ਤ ਮੰਗ ਰਹੇ ਤੁਹਾਡੇ ਕੋਲ। ਬਹੁਤ ਵਧੀਆ ਲੱਗਾ, ਬਹੁਤ ਧੰਨਵਾਦ ਤੁਹਾਡਾ ਸਾਡੇ ਪੋਡਕਾਸਟ ਵਿੱਚ ਜੁੜਨ ਲਈ। ਹਾਂਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਤੁਸੀਂ ਆਏ। Welcome Gurmeet ਜੀ, ਬਹੁਤ ਅੱਛਾ, ਖੁਸ਼ੀ ਹੋਈ।
ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।